ਸਤਿ ਸ਼੍ਰੀ ਅਕਾਲ ਵੀਰ ਜੀ ਸਾਰੇ ਵੀਰਾਂ ਨੂੰ, Sandeep dairy farm ਤੁਹਾਡਾ ਬਹੁਤ ਬਹੁਤ welcome ਹੈ ਜੀ। ਦੇਖੋ ਫੋਜੀ ਸਾਹਬ ਕੋਲ ਪਹੁੰਚ ਚੁੱਕੇ ਜੀ ਆਪਾਂ ਪਿੰਡ ਥਰੀਏਵਾਲ, ਜ਼ਿਲ੍ਹਾ ਅੰਮ੍ਰਿਤਸਰ ਪੈਂਦਾ ਜੀ, ਤਹਿਸੀਲ ਮਜੀਠਾ। ਅੱਜ ਵੀ ਬਾਈ ਹੋਣੀ ਕੋਈ 8-10 ਦੇ ਲਗਭਗ ਗਾਵਾਂ ਲੈ ਕੇ ਆਏ ਆ। ਬਾਕੀ ਬਾਈ ਨੇ ਗੱਲਬਾਤ ਕਰੀਏ। ਬਾਈ ਜੀ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ, ਸਤਿ ਸ਼੍ਰੀ ਅਕਾਲ ਜੀ। ਸਾਰੇ Sandeep dairy farm ਵੇਖਣ ਵਾਲੇ ਸਰੋਤਿਆਂ ਨੂੰ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਖਾਲਸਾ ਵਾਹਿਗੁਰੂ।
ਹੋਰ ਸੰਦੀਪ ਜੀ ਠੀਕ ਠਾਕ ਜੀ?
ਬਸ ਠੀਕ ਹੈ ਮੇਰਾ ਜੀ ਮੇਰਾ।
ਇੱਕ ਤੇ ਸਾਰੇ ਹੀ Sandeep dairy farm ਵੇਖਣ ਵਾਲਿਆਂ ਕੋਲ ਮਾਫੀ ਜੀ, ਆਪਾਂ 10 ਦਿਨ ਗੈਰ ਹਾਜ਼ਰ ਰਹੇ, ਕੁਛ ਰੁਝੇਵੇਂ ਰਝੂਵੇਂ ਸੀ, ਕੋਈ ਥੋੜਾ ਜਿਹਾ ਚੱਕਰ ਚੁੱਕਰ ਚੱਲੇ, ਉਲਟ ਪੁਲਟ ਕੰਮ ਹੋ ਗਿਆ।
ਚਲੋ ਕੋਈ ਨੀ, ਹੁੰਦਾ ਹੀ ਹੈ ਨਾ।
ਚਲੋ ਇਹ ਵਾਧੇ ਘਾਟੇ ਵਪਾਰ ਲੈਣ ਸੰਦੀਪ ਸਿਆਂ, ਤੇ ਫਿਰ ਥੋੜਾ ਬਹੁਤਾ ਆਪਾਂ ਵੀ ਘੁੰਮਣ ਘਾਮਣ ਨਿਕਲ ਗਏ ਵੀ ਘਾਟਾ ਘੂਟਾ ਪਿਆ।
ਹਾਂਜੀ ਹਾਂਜੀ, ਚੱਲੀ ਜਾਂਦੇ ਜੀ।
ਜਦੋਂ ਬੰਦੇ ਨੂੰ ਘਾਟਾ ਘੂਟਾ ਪਿਆ ਉਦੋਂ ਘੁੰਮਣਾ ਚਾਹੀਦਾ, ਥੋੜਾ ਦਿਮਾਗ ਨੂੰ ਫ੍ਰੀ ਕਰਨਾ ਚਾਹੀਦਾ, ਚੱਲ ਨਜ਼ਾਰੇ ਲਓ, ਆਹੋ ਚੱਲ ਘੁੰਮ ਫਿਰ ਲਓ, ਥੋੜੀ ਜਿਹੀ ਟੈਨਸ਼ਨ ਫ੍ਰੀ ਹੋਈ ਹੁਣ 2-3 ਲੱਖ ਰੁਪਈਆ ਘਟ ਗਿਆ।
ਕੁੱਲੂ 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 ਗੱਲ ਜਾਏ। ਹਾਂਜੀ ਹਾਂਜੀ
ਚਲੋ ਵਪਾਰ ਕਰਦੇ ਆ ਸੰਦੀਪ ਸਿਆਂ, ਨਫਾ ਹੋਣਾ ਸਾਨੂੰ ਤੇ ਘਾਟਾ ਪੈਣਾ ਸਾਨੂੰ।
ਹਾਂਜੀ ਹਾਂਜੀ, ਘਾਟਾ ਘਾਟਾ
ਸਿਆਣੇ ਕਹਿੰਦੇ ਹੁੰਦੇ ਬਜ਼ੁਰਗ ਵੀ ਪਹਿਲਾਂ ਦੁਕਾਨਦਾਰੀ 'ਚ ਘਾਟਾ, ਨਫਾ ਬਾਅਦ 'ਚ।
ਘਾਟਾ, ਬਿਲਕੁਲ
ਚਲੋ ਸਾਨੂੰ ਥੋੜਾ ਜਿਹਾ ਜਦੋਂ ਘਾਟਾ ਘੂਟਾ ਪੈ ਜਾਏ ਫਿਰ ਅਸੀਂ ਵਪਾਰ ਵਧੀਆ ਕਰ ਲਿਆ ਪੈਂਦਾ, ਕਿਉਂਕਿ ਸਾਨੂੰ ਵੀ ਜਦੋਂ ਕਈ ਤੇ ਵੀ ਇੱਕ ਵੀਰ ਮੇਰਾ ਕਮੈਂਟ ਕਰਦਾ, ਉਹ ਹੈ ਤੇ ਚਲੋ ਬੜਾ ਭਲਾ ਮਾਨਸ ਬੰਦਾ ਜਾਪਦਾ, ਉਹ ਆਂਦਾ ਤੁਹਾਡੇ ਨਿਆਣਿਆਂ ਗਾੜੀ ਆਊ, ਨਿਆਣਿਆਂ ਨੂੰ ਗਾੜੀ ਨਹੀਂ ਆਉਣੀ, ਇੱਥੇ ਆਉਂਦੀ ਸਾਡੇ ਗਾੜੀ, ਕੋਈ ਸਾਰਾ ਕਰਿਓ।
ਠੀਕ ਹੈ। ਇੱਥੇ ਹੀ ਆ, ਨਿਆਣੇ ਕਿੰਨੇ ਵੇਖਣੀ ਆ।
ਅਸੀਂ ਸਾਡੇ ਗਾੜੀ ਤੇ ਆ ਗਈ, ਇੱਕ ਅੱਜ ਚਕਾਈ ਆ, ਇੱਕ ਪਰਸੋਂ ਚੌਥ ਚਕਾਈ ਆ, ਮਤਲਬ ਨਾਲੇ ਚਕਾਈ ਦੇ ਪੈਸੇ ਦੇਈਦੇ 1000 ਰੁਪਈਆ ਲਈ।
ਹਾਂ, ਮਤਲਬ ਫੌਜੀ ਦਾ ਗੱਲ ਆ, ਚਲੋ ਗੱਲ ਕਹਿਣੀ ਜੇ ਉਹਨੂੰ ਬੰਦੇ ਸ਼ਰਮ ਹੈ ਨਹੀਂ, ਦੱਸੋ ਏਡੀ ਏਡੀ ਗੱਲਾਂ ਕਹਿੰਦੇ ਹੈ।
ਮਤਲਬ ਤੂੰ ਸਿਆਣਾ ਬਿਆਣਾ ਵਾ, ਗੁਰਪ੍ਰੀਤ ਸਿੰਘ ਤੇਰਾ ਨਾਂ, ਦਾੜੀ ਤੂੰ ਰੱਖੀ, ਕੇਸ ਰੱਖੇ, ਤੇਰਾ ਸਾਰਾ ਕੁਝ ਲੱਭਿਆ, ਸਿਰਫ ਅਸੀਂ ਚੁੱਪ ਆ ਵੀ ਆਂਦੇ ਸਿਆਣੇ ਆਂਦੇ ਵੀ ਬੰਦਾ ਜਿਹੜਾ ਸ਼ਰਮ ਦਾ ਮਾਰਾ ਹੀ ਚੁੱਪ ਹੁੰਦਾ ਵੀ ਚੱਲ ਚਾਰ ਕੀ ਇਹਨੂੰ ਕਹਿਣਾ, ਪਰ ਉਹ ਬੰਦੇ ਨੇ ਸ਼ਰਮ ਹੀ ਲਾਈ।
ਹਾਂ ਦੱਸ ਹੈਂ। ਹਾਂ, ਕਰ ਕੀ ਲੋੜ ਆ। ਹਾਂ ਹਾਂ, ਦੱਸ।
ਕਮੈਂਟ ਚਲੋ ਸਾਰੇ ਹੀ ਭੈਣ ਭਰਾ ਵਧੀਆ ਕਰਦੇ, ਇੱਕੋ ਹੀ ਬੰਦਾ ਹੁਣ ਉਹ ਥੋੜਾ ਜਿਹਾ ਘਟਿਆ, ਪਤਾ ਨਹੀਂ ਉਹਨੂੰ ਪਤਾ ਲੱਗ ਗਿਆ ਵੀ ਮੇਰੀ ਇਹ ਮਗਰ ਪਏ ਨੇ।
ਹੂੰ, ਬਿਲਕੁਲ।
ਪਤਾ ਹੁੰਦਾ ਬੰਦੇ ਨੂੰ ਆਪਣੀ ਕਰਤੂਤ ਦਾ ਹਰ ਬੰਦੇ ਨੂੰ।
ਹੂੰ,
ਹੁਣ ਅੱਜ ਸਰਪੰਚ ਸਾਹਿਬ ਨੇ ਵੀਡੀਓ ਪਾਈ, ਚਲੋ ਵੇਖੋ ਜੀ ਮਾਂ ਪਿਓ ਦੀ ਗੱਲ ਸੰਦੀਪ ਸਿੰਘ ਵੇਖ, ਸਾਡਾ ਪਿਓ ਹੈ ਨਹੀਂ ਨਾ, ਸਾਨੂੰ ਪਤਾ ਵੀ ਕੀ ਭਾਅ ਤੁਲਣ ਡਈ, ਜਦੋਂ ਸਿਰ ਪਈ ਉਦੋਂ ਢੋਲ ਵਜਾਈਦਾ।
ਹਾਂਜੀ, ਪਤਾ ਬਿਲਕੁਲ। ਉਹ ਪਤਾ ਪਤਾ।
ਤੇ ਮਾਤਾ ਜੀ ਹੈਗੇ ਆ ਤੇ ਅਸੀਂ ਨਜ਼ਾਰੇ ਲੈਣ ਡੇ, 3 ਮਰਲੇ ਥਾਂ ਹੁੰਦਾ ਤੇ ਸਾਡੀ ਸਬਜ਼ੀ ਕਦੀ ਮੁੱਲ ਨਹੀਂ ਖਾਧੀ, ਅਸੀਂ ਕਦੇ ਮਿਰਚ ਨਹੀਂ ਲਿਆਂਦੀ ਮੁੱਲ, ਤੈਨੂੰ ਪਤਾ।
ਨਹੀਂ ਨਹੀਂ ਨਹੀਂ, ਬਿਲਕੁਲ ਜੀ, ਤੇ ਪਤਾ ਹੀ ਪਤਾ।
ਤੇ ਰਿਸ਼ਤੇਦਾਰ ਵੀ ਖਾਂਦੇ, ਭੈਣ ਭਰਾ ਵੀ ਖਾਂਦੇ, ਮਾਂ ਪਿਓ ਬਹਾਰਾਂ ਵਾ ਲੱਭਦੀਆਂ ਨਹੀਂ।
ਹਾਂਜੀ,
ਜੇ ਉਹ ਸਰਪੰਚ ਸਾਹਿਬ ਕਹਿੰਦੇ ਉਹਨਾਂ ਦੇ ਪਿਓ ਦੀ ਤੇ ਹੁਣ ਥੋੜੇ ਦਿਨ ਡੈਥ ਹੋਈ, ਅੱਜ ਉਹਨਾਂ ਤੂੰ ਅਜੇ ਕਮੈਂਟ ਨਹੀਂ ਪੜਿਆ।
ਬਿਲਕੁਲ ਜੀ। ਅੱਛਾ,
ਇੱਕ ਮੇਰੇ ਵਰਗਾ ਬਹੁਤਾ ਹੀ ਭਲਾ ਮਾਨਸ ਬੰਦਾ, ਉਹ ਆਂਦਾ ਇਹਦੇ ਪਿਓ ਦਾ ਨੰਬਰ ਦਓ ਤੇ ਮੈਂ ਨਾ ਉਹਦੇ ਨਾਲ ਤੇ ਗੱਲ ਕਰਾਂ ਵੀ ਇਹ ਝੂਠ ਹੀ ਮਾਰਦਾ ਕਿ ਸੱਚ ਬੋਲਦਾ, ਤੇ ਮੈਂ ਨੰਬਰ ਤੇ ਮਿਲਣਾ ਹੀ ਉਹਦੇ ਕੋਲ ਚੱਲ ਜਾ, ਹਨਾ।
ਨਹੀਂ ਵੀ ਉਹ ਉੱਪਰ ਜਾਣਾ ਪੈਣਾ ਜੀ ਫਿਰ ਤਾਂ। ਹਾਂ,
ਮਤਲਬ ਕਿੱਡੀ ਲੋਕਾਂ ਦੀ ਸੋਚ ਮਾੜੀ, ਜੇ ਉਹ ਕਹਿਣ ਡਿਆ ਮਾਂ ਪਿਓ ਦੀ ਸੇਵਾ ਕਰੋ ਇਹ ਮਾੜੀ ਗੱਲ ਆ। ਤੂੰ ਤੇ ਕੰਜਰਾ ਆਪਣੇ ਮਾਂ ਪਿਓ ਨੂੰ ਪਤਾ ਨਹੀਂ ਪਾਣੀ ਵੀ ਨਹੀਂ ਪਿਆਉਂਦਾ ਹੋਣਾ, ਤੂੰ ਸਰਪੰਚ ਬਣ ਜਾਣਾ।
ਬਿਲਕੁਲ ਨਹੀਂ ਪੈਂਦਾ ਹੋਣਾ।
ਇੱਕ ਗੱਲ ਆ, ਜਿੱਦਾਂ ਸਰਪੰਚ ਸਾਹਿਬ ਇਨਸਾਨ ਆ, ਚਲੋ ਵਪਾਰ 'ਚ ਯਾਰ 20 ਵਾਧੇ ਘਾਟੇ ਹੁੰਦੇ ਨੇ, ਜਦੋਂ ਤੁਸੀਂ ਉਹਨੂੰ ਮਿਲੋਗੇ ਗਿਲੋਗੇ, ਹੁਣ ਇਹ ਮੂੰਹ ਦਾ ਮਿੱਠਾ ਜੀ ਦੱਸ, ਮੂੰਹ ਦਾ ਮਿੱਠਾ ਤੈਨੂੰ ਫਿਰ ਗਾਲੀ ਟੱਕਰ ਪਏ।
ਬਿਲਕੁਲ। ਫਿਰ ਪਤਾ ਲੱਗ ਉਹ ਫਿਰ ਫੌਜੀ ਤਾਂ ਪਤਾ ਤਾਂ ਗੱਲ ਕੀ ਆ, ਫਿਰ ਉਹਨੂੰ ਉੱਪਰ ਕੋਈ ਚਲੋ ਹੋਣਾ ਹੈ ਨਹੀਂ।
ਜਿਹੜੇ ਬੰਦੇ ਨੇ ਸੰਦੀਪ ਸਿੰਘ ਆਪਾਂ ਹੁਣ ਮਾੜੀ ਮੋਟੀ ਭਾਵੇਂ ਮੋਤਬਰੀ ਕੀਤੀ ਆ ਜਾਂ ਕੁਛ ਵੀ, ਜਾਂ ਬੰਦਿਆਂ 'ਚ ਬਈਦਾ ਤੇ ਸਾਡੀ ਬੋਲ ਬਾਣੀ 'ਚ ਫਰਕ ਹੁੰਦਾ, ਸਾਨੂੰ ਕਿਸੇ ਵੇਲੇ ਗਾਲ ਲੈ ਕੇ ਵੀ ਚੁੱਪ ਰਹਿਣਾ ਪੈਣਾ, ਆਪਣੇ ਆਪ ਸੋਚੀਦਾ ਭਈ ਯਾਰ ਸਾਡੀ ਇੱਜ਼ਤ ਆ, ਇਹ ਤੇ ਬੇਇੱਜ਼ਤ ਬੰਦਾ, ਹਨਾ।
ਹਾਂ, ਹਾਂਜੀ ਹਾਂਜੀ, ਬਿਲਕੁਲ ਜੀ। ਹਾਂ, ਹਾਂਜੀ, ਬਿਲਕੁਲ ਜੀ, ਬਿਲਕੁਲ।
ਜਿਹਨੇ ਗਾਲ ਕੱਢੀ ਨਾ ਉਹ ਗਾਲ ਗੂਲ ਆਪਾਂ ਜਿੱਦਾਂ ਮਨ 'ਚ ਜੱਟ ਜ਼ਿਮੀਂਦਾਰ ਗੁੱਸਾ ਤੇ ਆਉਂਦਾ ਦਿਹਾੜੀ ਕੁ, ਤੇ ਬਾਅਦ 'ਚ ਆਖੀਦਾ ਵੀ ਯਾਰ ਇਹ ਤੇ ਪਾਗਲ ਹੋ ਗਿਆ, ਅਸੀਂ ਕੋਈ ਪਾਗਲ ਹੋਣਾ, ਹਨਾ।
ਹਾਂਜੀ ਹਾਂਜੀ, ਬਿਲਕੁਲ ਜੀ।
ਤੇ ਬੰਦਾ ਸੋਚਦੇ ਨਹੀਂ ਗੱਲ ਕਰਨ ਲੱਗੇ, ਉਦਾਂ ਹੀ ਕਮੈਂਟ ਕਰੀ ਯਾਰ ਤੈਨੂੰ ਨਹੀਂ ਚੰਗਾ ਕਮੈਂਟ ਕਰਨਾ ਆਉਂਦਾ, ਤੁਸੀਂ ਮਾੜਾ ਵੀ ਨਾ ਕਰੋ, ਤੁਸੀਂ ਕੰਮ ਕਰਕੇ ਵੇਖੋ।
ਉੱਦਾਂ ਹੀ ਉੱਦਾਂ ਹੀ। ਨਾ ਨਾ ਕਰੋ। ਇਹ ਕਰਦੇ ਵਪਾਰ ਹੀ ਆ ਬੰਦੇ ਉਹ, ਜਿਹੜੇ ਕਮੈਂਟ ਕਰਦੇ
ਸਾਰੇ ਵਪਾਰ ਕਰਦੇ ਸੰਦੀਪ ਸਿੰਘ, ਅੱਜ ਆਪਾਂ ਨੂੰ ਅੱਜ ਆਪਾਂ ਗਾਂ ਤੇਰੇ ਸਾਹਮਣੇ ਲਦਾਈ ਆ ਮਰੀ, 50,000 ਦੀ ਗਾਂ 10,000 ਉੱਤੇ ਲਾਇਆ, 60 ਗਿਆ, ਇੱਕ ਅੱਗੇ ਲਦਾਈ 60 ਅੱਗੇ ਗਿਆ, 3 3.5 ਲੱਖ ਰੁਪਇਆ ਘਟਿਆ 15-20 ਦਿਨਾਂ ਤੇ 15 ਦਿਨ ਹੀ ਆਪਾਂ ਵੀਡੀਓ ਪਾਉਣ ਲੱਗੇ।
ਹਾਂਜੀ ਹਾਂਜੀ ਹਾਂਜੀ। ਹੂੰ। ਘਟਿਆ। ਬਿਲਕੁਲ ਜੀ।
ਅੱਜ ਹੁਣ ਮਾਲ ਲਿਆਂਦਾ ਸੰਦੀਪ ਜੀ, ਆਹ ਗਾਂ ਹੁਣੇ ਜਿਹੜੀ ਆ ਇਹ ਪੁੱਠੀ ਸਵਾਈ ਆ, ਮਤਲਬ ਬੱਚਾ ਪੁੱਠਾ ਸੀ, ਘੜੀ ਕੇ ਨੇ ਵੱਟ ਜੇ ਕੀਤੇ।
ਹਾਂਜੀ। ਅੱਛਾ। ਪੁੱਠਾ।
ਮੈਂ ਕਿਹਾ ਗਾਈ ਤੇ ਸੂਣਾ ਨਹੀਂ, ਪੁੜੇ ਨਹੀਂ ਲਾਏ, ਲੈਣਾ ਨੀ ਦੇਣਾ।
ਹਾਂ।
ਮੈਂ ਕਿਹਾ ਲਿਆ ਯਾਰ ਗਲਵਜ਼ ਫੜਾ, ਮੈਂ ਜਾਂ ਬਾਂਹ ਪਾਈ ਤੇ ਬੱਚਾ ਪੁੱਠਾ ਤੁਰਿਆ ਆਉਣ ਡਿਆ।
ਹਾਂਜੀ।
ਚਲੋ ਆਪਾਂ ਸਵਾ ਲਈ ਆ, ਹੋਰ ਕਿਸੇ ਦੇ ਘਰ ਹੁੰਦੀ ਤੇ ਬੱਚਾ ਮਾਰ ਬਹਿਣਾ।
ਬਸ।
ਵਪਾਰੀ ਨੂੰ ਰੋਜ਼ ਚੱਟੀਆਂ ਪੈਂਦੀਆਂ ਤੇ ਇਹ ਵਪਾਰ ਕਰਨਾ ਕੋਈ ਖਾਲਾ ਦਾ ਵੈੜਾ ਨਹੀਂ ਆ।
ਪੈਂਦੀ ਹੈ, ਪੈਂਦੀ ਜੀ। ਨਹੀਂ ਨਹੀਂ ਨਹੀਂ।
ਵਪਾਰ ਦੇ ਸਿਰੋਂ ਜੇ ਕੋਈ ਕਵੇ ਨਾ ਵੀ ਟਰਾਂਸਪੋਰਟ ਚ ਪਾਲੀ ਕਿਸੇ ਨੇ, ਉਹ ਨਹੀਂ ਗੱਲਾਂ ਹੈਗੀਆਂ। ਇਹ ਵੀ ਦਾਲ ਫੁਲਕਾ ਚੱਲੀ ਜਾਂਦਾ, ਚਲੋ ਰੋਜ਼ ਨਵੇਂ ਪੁਰਾਣੇ ਆਪਣੇ ਹੀ ਪੈਸੇ ਕਰੀ ਜਾਣ ਡੇ।
ਨਹੀਂ ਨਹੀਂ। ਆ ਬਿਲਕੁਲ ਐਂ ਹੀ ਹੈ ਭਾਈ।
ਇਹ ਕੋਈ ਹੁਣ ਰੁਪਈਆਂ ਦਾ ਖੇਡ ਨਹੀਂ ਰਹਿ ਗਿਆ, ਹੁਣ ਤੇ ਲੱਖਾਂ ਦਾ ਵਪਾਰ ਹੋ ਗਿਆ, ਸੌਖਾ ਥੋੜਾ ਵਪਾਰ।
ਲੱਖਾਂ ਲੱਖਾਂ ਦਾ ਵਾਰ ਹੋ ਗਿਆ ਜੀ। ਬਿਲਕੁਲ, ਨਾ ਨਾ ਨਾ।
ਬਾਕੀ ਜਿਹੜੇ ਬੰਦੇ ਕੋਈ ਮੇਰੇ ਵਰਗਾ ਦਲਾਲੀ ਕਰਦਾ ਤੇ ਉਹ ਵੀ ਕਹਿ ਦੂਗਾ ਜੀ ਇਹ ਮਾੜੇ ਆ, ਹਨਾ।
ਹਾਂਜੀ
ਤੇ ਕੋਈ ਜਿਹੜਾ ਮਾੜਾ ਵਪਾਰੀ ਆ ਵੀ ਜਿਹਨੇ ਇੱਕ ਅੱਧੀ ਵੇਚਣੀ, ਉਹ ਵੀ ਆਖੂ ਜਿਹੜੇ ਵੀਡੀਓ ਵਾਲੇ ਵਪਾਰੀ ਮਾੜੇ ਆ, ਕਿਉਂਕਿ ਅਸੀਂ ਮਾੜੇ ਉਹਨੂੰ ਤਾਂ ਲੱਗਦੇ ਸਾਡਾ ਮਾਲ ਵੱਧ ਵਿਕਦਾ, ਤੇ ਵੱਧ ਵੇਚਣ 'ਚ ਅਸੀਂ ਥੋੜਾ ਜਿਹਾ ਉਹੀ ਗੱਲ ਆ ਜਾਂਦੀ ਵੀ ਦੋ ਚਾਰ ਵੱਧ ਵਿਕਣੀਆਂ ਤਾਂ ਅਸੀਂ ਰੇਟ ਘੱਟ ਪਾਉਣਾ।
ਹਾਂਜੀ ਹਾਂਜੀ। ਆ ਮਾੜਾ। ਬਸ ਐਂ ਹੀ ਹੈ ਜੀ।
ਉਹਨਾਂ ਨੂੰ ਤਕਲੀਫ ਹੁੰਦੀ ਵੀ ਇਹ ਰੇਟ ਘੱਟ ਪਾਉਂਦੇ ਨੇ ਤੇ ਮਾਰਕੀਟ 'ਚ ਪਤਾ ਲੱਗਦਾ, ਬਾਜ਼ਾਰ 'ਚ ਚੀਜ਼ ਦਾ ਪਤਾ।
ਬਿਲਕੁਲ ਜੀ। ਪਤਾ ਲੱਗ।
ਹੁਣ ਮੰਡੀਆਂ ਦੇ ਭਾਅ ਵੇਖੋ, ਕਣਕ ਝੋਨੇ ਦਾ ਪਤਾ ਲੱਗਦਾ ਉਤੋਂ ਵੇਖਿਆ ਵੀ ਅੱਜ ਕਿਹੜੀ ਮੰਡੀ 'ਚ ਕੀ ਭਾਅ।
ਹਾਂਜੀ ਹਾਂਜੀ। ਹਾਂ ਬਿਲਕੁਲ।
ਇਸੇ ਤਰ੍ਹਾਂ ਸਾਡੇ ਕੰਮ ਆ ਵੀ ਜਦੋਂ ਲੋਕ ਆਨਲਾਈਨ ਵੇਂਦੇ ਵੀ ਆ ਯਾਰ ਫਲਾਣਾ ਤੇ ਇੰਨੇ ਦੀ ਦੇਣ ਡਿਆ, ਜਦੋਂ ਕਿਸੇ ਦੇ ਕੋਲ ਜਾ ਕੇ ਵੇਖਣਗੇ ਉੱਥੇ ਮਹਿੰਗੀ ਹੋਣੀ ਤੇ ਉਹਨਾਂ ਨੇ ਆਪੇ ਚੀਕਾਂ ਮਾਰਨੀਆਂ।
ਹਾਂ। ਹਾਂਜੀ।
ਇਹ ਆ ਵੀ ਚਲੋ ਮਾਲ ਜਿਹੜਾ ਵਾ ਨਾ ਸੰਦੀਪ ਜੀ, ਵਪਾਰ ਕਰਨਾ ਬੜਾ ਔਖਾ, ਮਾਲ ਲੈਣਾ ਵੀ ਔਖਾ ਤੇ ਵੇਚਣਾ ਵੀ ਔਖਾ ਜੇ।
ਔਖਾ ਔਖਾ, ਬਿਲਕੁਲ ਜੀ ਬਿਲਕੁਲ।
ਪਹਿਲਾਂ ਤਾਂ ਲੈਣ ਲਈ ਲੋਕਾਂ ਉਹ ਗੱਲਾਂ ਸੁਣਦੀਆਂ, ਅਗਲੇ ਕੋਲ ਜਾਈਏ ਤੇ ਜਿਹੜਾ ਵਿਚਾਰਾ ਪਤਾ ਨਹੀਂ ਮੇਰੇ ਵਰਗਾ ਮਾਤੜ ਵੀ ਹੋਵੇ ਨਾ ਕੋਈ ਪੱਧਰਾ ਜਿਹਾ ਵੀ, ਤੇ ਉਹ ਵੀ ਆਖੂ ਤੂੰ ਬੱਕਰੀ ਦਾ ਮੁੱਲ ਲਾਉਣ ਡਿਆ। ਅਗਲੇ ਨੂੰ ਆਖੀਦਾ ਭਰਾ ਤੈਨੂੰ 10,000 ਦੀ ਬੱਕਰੀ ਲਿਆਂਦਾ, ਮੁੜ ਕੇ ਉਹ ਬਹਿਸੀ ਜੂ 10 ਦੀ ਬੱਕਰੀ ਨਹੀਂ ਆਉਂਦੀ। ਮਤਲਬ ਗੱਲਾਂ ਹੀ ਆ ਨਾ। ਤੇ ਜਦੋਂ ਕੋਈ ਲੈਣ ਆਉਂਦਾ ਉਦੋਂ ਆਂਦਾ ਮੈਂ ਘਰੋਂ ਬੜੀ ਸਸਤੀ ਵੇਚੀ, ਤੁਸੀਂ ਇੰਨੇ ਮੰਗਣ ਡਏ ਜੇ।
ਗੱਲਾਂ ਹੀ ਆ। ਹਾਂ ਬਸ ਐਂ ਐਂ ਹੀ ਹੈ।
ਵਪਾਰੀ ਨੂੰ ਚਾਰ ਚੁਫੇਰੇ ਗੱਲਾਂ ਹੁੰਦੀਆਂ ਨੇ। ਬਾਕੀ ਚਲੋ ਸਾਰੇ ਭੈਣ ਭਰਾ ਆਪਣੇ ਵਧੀਆ ਕੰਮ ਕਰਦੇ, ਸਾਰੇ ਵਧੀਆ ਕਰੋ। ਬਾਕੀ ਆਪਾਂ ਹੁਣ ਐਵੇਂ ਇੱਧਰ ਨੂੰ ਤੁਰ ਪਏ ਪੁੱਠੇ ਬੰਨੇ ਨੂੰ, ਇੱਕ ਆਦਤ ਹੈ ਨਾ ਰੀਲ ਚੱਲ ਪਈ ਫੌਜੀਆਂ ਦੀ।
ਨਹੀਂ ਚਲੋ ਗੱਲਾਂ ਵੀ ਕਰਨੀ ਜ਼ਰੂਰੀ ਹੈ ਜੀ।
ਤੇ ਗੱਲ ਇਹ ਵੀ ਕਮੈਂਟ ਸੋਹਣੇ ਕਰਿਆ ਕਰੋ ਯਾਰ, ਅਸੀਂ ਵੀ ਤੁਹਾਡੇ ਸਿਰ ਤੇ ਹੀ ਕੰਮ ਕਰਨ ਡਏ, ਤੁਹਾਡਾ ਕਰਕੇ ਅਸੀਂ ਤੁਰੇ ਫਿਰਨ ਡਏ ਆ।
ਕਮੈਂਟ ਕਰੋ ਮਾੜੇ, ਪਰ ਜਵਾਕਾਂ ਦੇ ਕਰਨ ਨਾ ਪੁੱਛੋ ਹਨਾ।
ਚਲੋ ਵੀ ਮਤਲਬ ਜਿੱਦਾਂ ਹੁਣ ਮੈਨੂੰ ਕਿਹਾ ਤੇਰੇ ਜਵਾਕਾਂ ਗਾੜੀ ਆਊ, ਮੇਰੇ ਜਵਾਕਾਂ ਗਾੜੀ ਕੀ ਆਜੂ ਯਾਰ, 30 32 ਹਜ਼ਾਰ ਮੇਰੀ ਪੈਨਸ਼ਨ ਆਉਣ ਡਈ, ਮਾੜੀ ਚੰਗੀ ਮੈਂ ਵਾਹੀ ਕਰਨ ਡਿਆ, ਘਰ ਕੁੱਲਾ ਇਹਨਾਂ ਨੂੰ ਬਣਾਤਾ, ਕੀ ਜਵਾਕਾਂ ਗਾੜੀ ਤੂੰ ਲਿਆ ਦੇਂਗਾ ਹੈਂ?
ਹਾਂ। ਉਹ ਲੈ। ਹਾਂ ਕੀ ਆ ਜੂ। ਹਾਂ। ਜਿਹੜਾ ਐਡੀ ਗੱਲ ਕਰਦਾ ਫੌਜੀ ਸਾਹਿਬ ਉਹਦੇ ਹੋਣੇ ਹੀ ਹੈ।
ਮਤਲਬ ਐਡਾ ਬੇਵਕੂਫ ਬੰਦਾ ਵੀ ਤੂੰ ਪਾਗਲਾ, ਇਹ ਤੇ ਸੋਚ ਵੀ ਸਾਡੇ ਕੋਲ ਕੀ ਹੈ ਨਹੀਂ।
ਹਾਂ।
ਅਸੀਂ ਤੇ ਵਪਾਰ ਇੱਕ ਸ਼ੌਂਕ ਆ, 10-15 ਦਿਨ ਗੈਰ ਹਾਜ਼ਰ ਵੀ ਰਹੇ ਤੇ ਕਿਹੜੀ ਆਖਰ ਆ ਗਈ।
ਬਿਲਕੁਲ ਜੀ।
ਆਪਾਂ ਕੋਈ ਟੁੱਟ ਤੇ ਨਹੀਂ ਗਏ, ਕੋਈ ਸਾਡੇ ਗਾੜੀ ਕਿਸ਼ਤਾਂ ਵਾਲੇ ਤੇ ਨਹੀਂ ਖਲੋਤੇ ਬੂਹੇ ਗਾੜੀ ਵੀ ਯਾਰ ਇਹਨੇ ਮੇਰੇ ਕੋਲ ਡੰਗਰ ਲਿਆਂਦੇ ਤੇ ਦਿੱਤੇ ਨਹੀਂ ਪੈਸੇ।
ਹਾਂ। ਹਾਂਜੀ ਹਾਂਜੀ। ਹਾਂ ਹਾਂ।
ਆਪਾਂ ਤੇ ਸ਼ੌਂਕੀਆ ਤੌਰ ਤੇ ਕੰਮ ਕਰਦੇ ਆ।
ਸ਼ੌਂਕ ਹੈ ਬਿਲਕੁਲ ਜੀ ਬਿਲਕੁਲ।
ਤੇ ਬਾਕੀ ਚਲੋ ਜਿਹੜੇ ਕਰੀ ਜਾਣਾ ਸੰਦੀਪ ਸਿੰਘ, ਕੁੱਤੇ ਭੌਂਕਦੇ ਹੁੰਦੇ ਆ, ਆਪਣੀ ਚਾਲੇ ਸ਼ੇਰ ਤੁਰੇ ਜਾਂਦੇ।
ਓਏ ਇਹ ਚਲੇ ਜਾਣਾ, ਆ ਜਾਓ। ਇਹ ਤਾਂ ਹੁਣੇ ਸੂਈ ਜੀ ਹਨਾ।
ਹਾਂ ਹੁਣੇ ਸੰਦੀਪ ਸਿੰਘ ਇਹ ਵੱਛੀ ਦਿੱਤੀ ਇਹਨੇ ਗਰਲੈਂਡੋ।
ਲਓ ਜੀ, ਬੱਚੀ ਆ ਗਈ ਗਿਰਲੈਂਡ ਤੋਂ।
ਹੁਣ ਮੈਨੂੰ ਨਹੀਂ ਜੇ ਪਤਾ, ਫੇਰ ਕਮੈਂਟਾਂ ਵਾਲੇ ਨੇ ਕਹਿੰਦੇ ਨਾ ਗਰਲੈਂਡੋ ਆ ਕਿ ਨਹੀਂ ਸ਼ੁਭ।
ਠੀਕ ਹੈ ਨਾ, ਗਿਰਲੈਂਡੋ ਭਰਾ ਸੀ ਹੁਣ।
ਉਹਨਾਂ ਦੱਸਿਆ ਸੀ, ਉਹਨਾਂ ਵੀ ਦੱਸਿਆ ਸੀ ਕਿ ਗਾਂ ਚੰਗੇ ਥਾਂ ਆਈ ਸੰਦੀਪ ਸਿੰਘ।
ਹਾਂਜੀ ਹਾਂ। ਹੂੰ। ਹਾਂਜੀ
ਗਾਂ ਤੇ ਹੁਣ ਅੱਜ ਨਾ ਸਵੇਰ ਦੇ ਵੱਟ ਕਰਨ ਡਈ ਟਾਈਮ ਤੋਂ ਪਹਿਲਾਂ, ਵੀ ਜਦੋਂ ਡੰਗਰ ਆ ਜਾਂਦਾ ਨਾ ਕਈ ਵਾਰੀ ਸੂਣ ਡੈ ਪੈਂਦੀ, ਫਿਰ ਜ਼ੋਰ ਹੋ ਗਿਆ।
ਹਾਂਜੀ। ਜ਼ੋਰ ਹੋ ਗਿਆ।
ਤੇ ਗਾਂ ਚਲੋ ਮੁੜ ਕੇ ਹੁਣ ਸਵਾਈ ਤੇ ਬੜੀ ਵਧੀਆ, ਜੇਰ ਸੁੱਟਦੇ ਸੀ ਗਾਂ ਆਰਾਮ ਨਾਲ, ਕਿਉਂਕਿ ਗਾਂ ਵੱਡੀ ਗਾਂ ਵਾ, ਜੇਰ ਜੂਰ ਦੀ ਕੋਈ ਨਹੀਂ, ਆਪਾਂ ਵੀਡੀਓ ਵੀ ਬਣਾ ਹੀ ਲੈਣੀ ਆ।
ਠੀਕ ਆ।
ਬਾਕੀ ਸੰਦੀਪ ਸਿੰਘ ਗਾਂ ਦੁੱਧ ਦੇ 20 ਕਿਲੋ, ਉਹਨਾਂ ਦੇ 20-22 ਕਿਲੋ ਕਿਹਾ।
ਬਿਲਕੁਲ ਜੀ।
ਅਜੇ ਗਾਂ ਨਹੀਂ ਉਹਨਾਂ ਲੇਵਾ ਨਹੀਂ ਮਾਰਿਆ ਜਿੰਨਾ ਗਾਂ ਨੂੰ ਲੇਵਾ ਚਾਹੀਦਾ ਸੰਦੀਪ ਜੀ, ਕਿਉਂਕਿ ਅਜੇ ਕੱਚੀ ਸ਼ਹਿਦ ਆਉਂਦਾ ਇਸ ਸਵੇਰੇ ਤੇ ਹੁਣ ਦੁੱਧ ਭੰਨਿਆ ਹੁਣ ਬਾਕੀ ਦੁੱਧ ਤੇ ਤੈਨੂੰ ਪਤਾ ਵੀ ਨਸਲ ਬੜੀ ਆ, ਜਦੋਂ ਇਹ ਸਿੱਧੀ ਹੋਈ ਦੁੱਧ ਇਹਨੇ ਦੇਣਾ ਹੀ ਦੇਣਾ।
ਹਾਂਜੀ। ਕੱਚੀ ਹੈ। ਹੂੰ। ਨਾ
ਨਸਲ ਨੇ ਦੁੱਧ ਕੱਢਣਾ, ਗੱਲਾਂ ਨਾਲ ਥੋੜਾ ਨਿਕਲਣਾ।
ਨਾ ਨਾ ਫੋਜੀ ਸਾਹਿਬ, ਬਿਲਕੁਲ ਬਿਲਕੁਲ।
ਇਹਦੀ ਬਾਕੀ ਸੀਲ ਠੰਡੀ ਵੱਲੋਂ ਨਹੀਂ ਕੋਈ, ਉਹ ਤੈਨੂੰ ਪਤਾ ਐਚ ਐਫ ਆ, ਕਹਿਣ ਦੀ ਲੋੜ ਨਹੀਂ। ਧਾਰ ਵੀ ਜਿਹੜੀ ਗੱਲ ਹੈ ਵੇਖਿਓ, ਠੀਕ ਹੈ। ਇਹ ਉਹਦਾ ਹੈਗਾ ਸ਼ਹਿਦ ਹੀ ਆ, ਮੋਟਰ ਵਰਗੀ।
ਹਾਂਜੀ
ਇਸ ਆਏ ਬੜੇ ਦਿਨਾਂ ਬਾਅਦ ਇਹਦੇ ਭਾਅ ਹੀ ਨਹੀਂ, ਨਿੱਕਾ ਜਿਹਾ ਮੁੱਲ ਜੇ, 50 ਨਹੀਂ, 55 ਨਹੀਂ, 45,000 ਦੀ ਵੈੜ ਦੇ ਦੀ।
ਬਿਲਕੁਲ। ਜਾਣ ਦੋ।
ਹੋਰ ਕੱਢਣਾ ਆ 40,000 ਦੀ ਪੂਰੇ ਜਾਂਦੇ ਆ, 2-2 ਹਜ਼ਾਰ ਹੀ ਲੈਣਾ ਅੱਜ, ਕੋਈ ਨਹੀਂ ਚੱਲਣ ਦੇ ਜਾਂਦੇ।
ਚਲੋ ਦੋ ਹੀ ਛੱਡ ਦੋ। ਚਲੋ ਠੀਕ ਆ, ਬਸ ਦੋ ਆ, ਬਿਲਕੁਲ। ਚੱਲਣ ਦੋ। ਇਹ ਸੂਈ ਆ।
ਇਹ ਵੀ ਸੂਈ, ਮਗਰ ਵੱਛੀ ਸੰਦੀਪ ਸਿੰਘ,
ਲੋ ਜੀ, ਤੇ ਬੈਠ ਵੇਖੋ ਕੱਦ ਕੱਦ ਕਿੱਡਾ ਬੈਠ ਦਾ, ਨਸਲ ਵੇਖੋ ਨਾਲੇ।
ਦੂਜੇ ਸੂਏ ਛਿੱਗੀ ਸੰਦੀਪ ਸਿੰਘ। ਅਰਕਾਂ ਜਰਸੀਆਂ ਨੇ ਥੋੜਾ ਜਿਹਾ ਰਗੜਾ ਲਾਇਆ ਸੰਦੀਪ ਜੀ, ਤੇ ਥੋੜਾ ਡੱਬੀਆਂ ਡੱਬੀਆਂ ਹੋ ਗਿਆ ਪੰਮੇ।
ਹਾਂ ਹਾਂਜੀ। ਨਹੀਂ ਨਹੀਂ, ਚਲੋ ਕੋਈ ਗੱਲ ਨੀ ਫੌਜੀ ਸਾਹਿਬ।
ਫੇਰ ਜਰਸੀਆਂ ਦਾ ਥੋੜਾ ਦਿਲ ਨਹੀਂ ਹੁੰਦਾ ਕੁੜੀ ਹੋਈਆਂ ਦਾ, ਮਾੜੀ ਜਿਹੀ ਢਿੱਲ ਮੱਠ ਹੋਈ ਤੇ ਮੁੜ ਕੇ ਚੱਲ ਤੁਰਿਆ ਜਾਗਾ
ਹਾਂਜੀ ਹਾਂਜੀ। ਨਾਲ ਫੌਜੀ ਸਾਹਿਬ ਇਹ ਦੇ ਹਾਂ ਘੜਮਾਸ ਜਿਹਾ ਦੇਣਾ।
ਘੜਮਾਸ ਦੇ ਦੇਣੇ।
ਹੂੰ।
ਜਿਹੜੀ ਥੋੜੀ ਗਾਂ ਚੰਗੀ ਆ ਨਾ, ਨਸਲ ਤੇ ਕੱਦ ਸੰਦੀਪ ਸਿੰਘ ਵੇਖ ਲਾ ਕਿੱਡਾ ਵੱਛੀ ਦਾ, ਮਗਰ ਵੱਛੀ ਤੇ ਥਣ ਐਚ ਐਫ ਨੂੰ ਇਹੋ ਜਿਹਾ ਨਹੀਂ ਹੁੰਦਾ ਜਿਹੜਾ ਇਹਨੂੰ ਲੱਗਾ ਨਾ ਕਰਮਾਂ ਵਾਲੀ ਨੂੰ, ਮਈਆਂ ਵਾਲਾ ਥਣ।
ਇਹ ਬੈਠ ਦੇ ਕਿਸੇ ਮਾੜੀ ਨਹੀਂ ਬੈਠ ਕੱਦ ਬਿਲਕੁਲ। ਬੱਚੀ ਹੈ ਮਗਰ ਬੱਚੀ। ਵਾਹ ਫੌਜੀ ਸਾਹਿਬ, ਕੋਈ ਨੀ, ਫਿਰ ਮੀਂਹ ਵੀ ਆ ਗਿਆ ਫੌਜੀ ਸਾਹਿਬ।
ਚਲੋ ਮੀਂਹ ਮਹਾਰਾਜ ਕਿਰਪਾ ਕਰੇ, ਮੀਂਹ ਪੈਂਦਾ ਰਵੇ ਤੇ ਬਚੀਆਂ ਸੰਦੀਪ ਜੀ, ਆਪਾਂ ਸਹੀ ਗੱਲ ਦੱਸੀਏ।
ਵਧੀਆ, ਸਹੀ ਗੱਲ ਆ। ਹਾਂਜੀ, ਤੋਰੋ ਜੀ।
ਬਾਕੀ ਸੰਦੀਪ ਜੀ ਮਾਲ ਤੇ ਆਪਣੇ ਨੂੰ ਤਾਜੀ ਤਾਜੀ ਦੁੱਧ ਤੇ ਸੰਦੀਪ ਸਿੰਘ 14 ਕਿਲੋ ਹੋਣਾ ਵਾ, ਤੇ ਬਾਕੀ ਇਹ ਵੀ ਦੁੱਧ 20-22 ਕਿਲੋ ਵੱਛੀ ਨਾ ਕੱਢੇ ਤੇ ਇਹਨੇ ਕੀ ਕੱਢਣਾ, ਜਿੱਡਾ ਕੱਦ ਕਿੱਡੇ ਆ।
ਹਾਂਜੀ, ਤਾਜੀ ਹੈ ਫੌਜੀ ਸਾਹਿਬ, ਫੌਜੀ ਸਾਹਿਬ। ਹਾਂਜੀ ਹਾਂਜੀ ਹਾਂਜੀ
ਬਾਕੀ ਮਗਰ ਵੱਛੀ ਬਹੁਤ ਪਿਆਰੀ ਡੈਨਮਾਰਕ ਦੀ ਵੱਛੀ ਹੈ ਸੰਦੀਪ ਜੀ।
ਹਾਂਜੀ ਹਾਂਜੀ।
ਮੁੱਲ ਇਹਦਾ ਵੀ ਉੜਦੀਆਂ ਵਾਲੇ, ਕੋਈ 75 ਨਹੀਂ, ਕੋਈ 70 ਨਹੀਂ, ਕੋਈ 60 ਨਹੀਂ, 55,000 ਦੇ ਦੀ।
ਠੀਕ ਆ,
ਕਰਾਉਣਾ ਮਾਨਤਾ
ਦੋ ਹੀ ਛੱਡ ਦੋ।
ਨਹੀਂ ਸੰਦੀਪ ਜੀ, ਤਿੰਨ ਹੀ ਛੱਡ ਦੇ, 51 ਦੀ ਦੇ ਦੇ ਯਾਰ।
ਅੱਛਾ, 51,000 ਦੀ। ਚਲੋ ਬਸ ਠੀਕ ਆ,
ਬਾਕੀ ਸੀਲ ਠੰਡੀ, ਧਾਰ ਹੁਣ ਮਾਰਦੀਆਂ ਤੇ ਸਿਮਣ ਡੈ ਪਈਆਂ, ਮੁੜ ਕੇ ਅਗਲੇ ਕਹਿੰਦੇ ਜੀ ਲੈ ਸਿਮਣ ਡਈ ਆ। ਬਾਕੀ ਭੋਲੀ ਬੜੀ ਇਹ ਸਿੱਗੀ ਆ ਮੂੰਹ ਇਹ ਸਾਹੀਵਾਲ ਪਹਿਲੇ ਸੂਏ, ਪਰਸੋਂ ਦੀ, ਇਹ ਕੱਲ ਨਹੀਂ ਪਰਸੋਂ ਦੀ ਸੂਈ ਸੰਦੀਪ ਜੀ, 12 ਕਿਲੋ ਬੋਲਾ ਜੇ।
ਠੀਕ ਆ। ਇਹ ਸਾਹੀਵਾਲ ਸੂਈ। ਅੱਛਾ, 12 ਕਿਲੋ ਬੋਲਾ ਜੀ ਇਹਦਾ। ਵੇਖੋ ਜੀ ਵੀ ਜਰਾ ਦੇ।
ਬਾਕੀ ਦੁੱਧ 15-18 ਕਿਲੋ ਕੱਢਦੇ, 20 ਕਿਲੋ ਕੱਢ, ਦੁੱਧ ਜਿੰਨਾ ਮਰਜ਼ੀ ਕੱਢਦੇ, ਆਪਾਂ ਨੀ ਕੁਝ ਕਹਿਣਾ।
ਹਾਂਜੀ
ਕੱਦ ਵੇਖ ਲਓ ਤੇ ਲੇਵਾ ਵੇਖ ਲਓ ਤੇ ਥਣ ਤੇ ਚਵਾਈ ਤੇ ਸੀਲੀ ਫੁੱਲ ਸੰਦੀਪ ਜੀ।
ਬਿਲਕੁਲ ਜੀ। ਨਹੀਂ ਠੀਕ ਹੈ ਜੀ।
ਵੰਗਾ ਮਾੜਾ ਜਿਹਾ ਪਾਇਆ ਜੇ, ਪਾਉਣਾ ਪਾਇਓ, ਨਹੀਂ ਪਾਉਣਾ ਨਾ ਪਾਇਓ, ਰੁਕਣ ਦੇ ਪੁੱਤ। ਬਾਕੀ ਇਦਾਂ ਹੀ ਭਾਵੇਂ ਬੈਠੇ ਰਹੋ ਸੰਦੀਪ ਜੀ ਆਵੇ, ਠੀਕ ਆ।
ਹਾਂ ਬਿਲਕੁਲ।
ਪੂਰੀ ਸੀਲ ਆ,
ਆ ਲੈ
ਚਵਾਈ ਬੜੀ ਸੰਦੀਪ ਜੀ, ਮੋਟਰ ਲੱਗੀ।
ਠੀਕ ਹੈ।
ਹਾਂ ਤੇ ਰਾਜੀ ਵੇਲਾ ਕਿੰਨੀ ਆ, ਹੈ ਕਿ ਨਹੀਂ?
ਪੂਰੀ ਪਲੀ ਹੋਈ ਹੈ ਜੀ।
ਮਨ ਵੀ ਇਹ ਆਂਦੇ ਬਾਪੂ ਜਿਹਦੇ ਕੋਲ ਲਈ ਨਾ, ਆਂਦਾ ਪੀਪਾ ਘਿਓ ਦਾ ਸੀ, ਜੇ ਤੁਸੀਂ ਨਾ 2 ਦਿਨ ਖੜਦੇ ਤਾਂ ਇਹ ਵੀ ਮੁਕਾ ਦੇਣਾ।
ਹਾਂਜੀ ਹਾਂ
ਆਂਦਾ 2 ਕਿਲੋ ਰਹਿ ਗਿਆ ਵਿੱਚ, ਸਾਰਾ ਖਾ ਗਈ ਆ ਗਾੜੀ।
ਹਾਂ।
ਹੁਣ ਸਾਨੂੰ ਨਹੀਂ ਜੇ ਪਤਾ ਵੀ ਪੀਪਾ ਚਾਰਿਆ ਕਿ ਨਹੀਂ ਚਾਰਿਆ, ਅਗਲਿਆਂ ਦੀ ਜ਼ਬਾਨੀ ਆ। ਪਰ ਪੀਪਾ ਚਾਰਿਆ ਜਾਪਦਾ ਹੈਗਾ, ਵੱਛੀ ਤੋਂ ਚੋਈਦੀ ਆ ਨਾ, ਫਿਰ ਦੱਸਦੀ ਆ ਵੀ ਮੈਂ ਖਾਦਾ 10 ਕਿਲੋ 12 ਕਿਲੋ ਜਦੋਂ ਬੋਲੇ ਤੋਂ ਸਟਾਰਟਿੰਗ ਹੁੰਦੀ ਨਾ ਸਾਹੀਵਾਲ ਸ਼ੀਵਾਲ।
ਚਲੋ ਕੋਈ ਨੀ। ਯਾਦ ਦਾ ਖਾਦ। ਹਾਂਜੀ ਹਾਂਜੀ।
ਚਲੋ ਕਹਿਣ ਨੂੰ ਸੰਦੀਪ ਸਾਹਿਬ ਵਪਾਰ ਲੈਣਾ, ਆਪਾਂ 20 ਵੀ ਕਹੀ ਜਾਂਦੇ, 30 ਵੀ ਕਹੀ ਜਾਂਦੇ ਆ।
ਹੂੰ
10 ਕੁ ਕਿਲੋ ਜਦੋਂ ਬੋਲਾ ਸ਼ੁਰੂ ਹੋ ਜਾਂਦਾ ਨਾ, ਉਹ ਸਮਝੋ ਡੰਗਰ 15-17 ਤੇ ਜਾਣਾ ਹੀ ਜਾਣਾ।
ਹੂੰ। ਜਾਣਾ ਜਾਣਾ।
ਹੁਣ ਜਿਹੜੀ ਆਪਾਂ ਗੱਲਾਂ ਚਲੋ ਕਰਨੀਆਂ ਨਹੀਂ ਚਾਹੀਦੀਆਂ, ਅਸੀਂ ਸਾਰੇ ਭਰਾ ਹੀ ਆ। ਜਦੋਂ ਆਪਾਂ 15 ਕਿਲੋ ਬੋਲਾ ਕਵਾਂਗੇ, ਉਹ ਫਿਰ 20-25 ਕਿਲੋ ਵਾਲੀ ਗਾਂ ਦਊਗੀ।
20 25, ਬਿਲਕੁਲ ਬਿਲਕੁਲ ਜੀ।
ਆਪਾਂ ਕਿਹੜੇ ਨਿਆਣੇ ਸਾਡਾ, ਜਿਹੜਾ ਲੈਂਦਾ ਉਹ ਵੀ ਸੋਚ ਲਿਆ ਕਰੋ ਵੀ ਜਿਹੜੀ 15 ਕਿਲੋ ਬੋਲਾ ਦੇਣੀ ਉਹ 25 ਕਿਲੋ ਦੁੱਧ ਦਊਗੀ।
ਨਾ ਨਾ, ਬਿਲਕੁਲ। ਸੋਚ ਪੰਜੀ। ਹਾਂਜੀ, ਹੋ ਜਾ ਮੁੱਲ।
ਬੋਲਾ ਇੰਨਾ ਕੀ ਹੁੰਦਾ। ਮੁੱਲ ਇਹਦਾ ਸੰਦੀਪ ਸਿੰਘ ਫੋਨ ਤੇ ਨਾ ਕਰ ਲਈਏ, ਵੱਡੀ ਆ ਗਾਂ ਯਾਰ, ਹੈ ਨਹੀਂ ਕਰ ਲਈਆਂ ਫੋਨ ਤੇ ਅਸੀਂ ਵੀ ਇੱਕ ਅੱਧੇ ਹੈ।
ਇਹ ਆ ਕੀ ਸਾਹਿਬ, ਅੱਜ ਪਹਿਲੇ ਦੇਖਿਆ ਫੋਨ ਤੇ ਕਰ ਲਈ।
ਉਹ ਨਹੀਂ ਕਰ ਲਈਆਂ ਤਾਂ ਅਸੀਂ ਵੀ ਕਿ ਅਸੀਂ ਵੀ ਅੱਗੇ ਦੇਖ ਗਏ। ਨਹੀਂ ਸੰਦੀਪ ਜੀ, ਮੁੱਲ ਇਹਦਾ ਵੀ ਉੱਡਦੀਆਂ ਵਾਲਾ ਜੀ, 50,000 ਨਹੀਂ, 45 ਨਹੀਂ, ਜੱਸ ਨੂੰ 40,000 ਦੀ ਛੋੜ ਹੋਣੀ ਜੀ।
40,000 ਦੀ ਚੱਲਣ ਦੋ।
ਹਾਂ, ਇਹ ਵੀ ਸੂਈ ਸੰਦੀਪ ਕੱਲ ਦੀ, ਇਹਦੇ ਕੋਲ ਵੀ 12-13 ਕਿਲੋ ਬੋਲਾ, ਉਹ ਚਵਾਈ ਇੱਕ ਨੰਬਰ ਹੀ ਐ ਸ਼ਹਿਰ ਚੰਦੀ ਉਹ ਥੋੜਾ ਜਿਹਾ ਡੱਫ ਰਹੀਆਂ ਜੀ।
ਇਹ ਵੀ ਸੂਈ ਆ। ਹਾਂਜੀ, ਠੀਕ ਆ। ਲਓ ਜੀ, 12 13 ਕੋਲ ਬੋਲਾ ਹੀ ਹੈ ਨਾ ਜੀ, ਬੱਚਾ ਹੀ ਮਗਰ।
ਇਹ ਇਹ ਵੀ ਛਿੱਗੀ ਸੰਦੀਪ ਸਿੰਘ, ਬੱਚੇ ਹੀ ਆਉਂਦੇ, ਇੱਕ ਵੱਛੀ ਹੋਣੀ ਜਾਂ ਦੋ ਬਸ,
ਬਸ ਠੀਕ ਆ,
ਦੋ ਵੱਛੀਆਂ ਜੇ, ਬਾਕੀ ਵੱਛੀ ਜਾਂਦੇ ਪੁੱਤ ਜਾਂਦੇ ਜਾਂਦੇ ਮੂੰਹ ਵਿਖਾ ਇੱਧਰ ਨੂੰ। ਬਾਕੀ ਵੱਛੀ ਸੰਦੀਪ ਸਾਹਿਬ ਬਹੁਤੀ ਸੀਲ ਤੇ ਬਹੁਤੀ ਚਵਾਈ ਲੱਗੀ, ਦੁੱਧ ਵੱਛੀ ਕਰ ਦੂ 18-19 ਕਿਲੋ, ਪਰ ਅਸੀਂ ਕਹਿੰਦੇ ਵੀ 15 ਦੀ ਗਰੰਟੀ ਲੈ ਲਓ।
ਠੀਕ। ਹਾਂਜੀ ਹਾਂ,
ਹੁਣ 12 ਕਿਲੋ ਬੋਲਾ ਵਾ ਆਪਣਾ, ਭਾਵੇਂ ਬੱਚੇ ਦਾ ਪਾ ਕੇ, ਇਹ ਨਹੀਂ ਕੱਢ ਕੇ, 10 ਕਿਲੋ ਲੀਟਰ ਮਾਰ ਦੇ, ਬਿਲਕੁਲ ਤਾਜ਼ੀ ਨਾੜੂ ਤੇ।
ਹਾਂਜੀ,
ਸੰਦੀਪ ਸਿੰਘ ਇਹਦਾ ਵੀ ਮੁੱਲ ਜਿੰਨਾ ਮਰਜ਼ੀ ਕਰਾ ਲਾ, ਭਾਵੇਂ 45 50 40 ਦੀ ਜੈਸ ਨੂੰ, ਇੱਕੋ ਹੀ ਰੇਟ ਦੋਵਾਂ ਦਾ, ਸਾਹੀਵਾਲ ਤੇ ਐਰ ਸ਼ਹਿਰ ਦਾ।
40,000 ਦੀ। ਚਲੋ ਠੀਕ। ਇਹ ਝੁੰਗੀ ਝੁੰਗੀ।
ਇਹ ਝੁੰਗੀ ਸੰਦੀਪ ਸਿੰਘ ਆਪ ਵੀ ਵੱਛੀ ਪਹਿਲਾਂ ਤੇ ਮਗਰ ਹੀ ਵੱਛੀ, ਤਿੰਨ ਆ ਵੱਛੀਆਂ ਉਹ ਅਸੀਂ ਹਾਂ
ਹਾਂ ਹਾਂ, ਤਿੰਨ ਆ, ਤਿੰਨ। ਤਿੰਨ। ਪਹਿਲਾ ਸੂਆ ਫੌਜੀ ਸਾਹਿਬ, ਪਹਿਲਾ ਸੂਆ।
ਮੈਂ ਆਂਦਾ ਵੱਛੀ ਪਹਿਲਾਂ ਪਹਿਲਾਂ ਸੰਦੀਪ ਸਿੰਘ ਝੁੰਗੀ ਉਦਾਂ ਮੈਂ ਲੈਂਦਾ ਨਹੀਂ ਸੰਦੀਪ ਸਿੰਘ, ਮੈਨੂੰ ਗਾਂ ਚੰਗੀ ਲੱਗੀ ਮੈਂ ਤਾਂ ਲਈ ਆ, ਉਦਾਂ ਮੈਂ ਲੈਂਦਾ ਨਹੀਂ ਹੁੰਦਾ ਗਾਂ ਸਿੰਗਾਂ ਵਾਲੀ, ਤੈਨੂੰ ਪਤਾ ਬਹੁਤ ਘੱਟ ਹੁੰਦੀ ਮੇਰੇ ਕੋਲ ਕਿਤੇ ਹੀ।
ਨਹੀਂ ਹੋਣੀ ਹੋਣੀ ਹੈ ਬੈਠ, ਨਸਲ ਬੈਠ ਦੀ।
ਬਹੁਤ ਨਸਲ ਤੇ ਠੰਡੀ ਸੰਦੀਪ ਸਿੰਘ ਸੀਲ ਤੇ ਤੈਨੂੰ ਪਤਾ ਐਚਐਫ ਆ।
ਹੂੰ ਹੂੰ ਅੱਛਾ, ਠੀਕ ਆ।
ਉਹ ਨਾ ਬੰਦੇ ਸਿੰਗ ਨਹੀਂ ਦਿਖਾਉਂਦੇ, ਉਹ ਵੱਛੀ ਦੇ ਵੀ ਨਹੀਂ ਦਿਖਾਉਣੇ ਉਹਨਾਂ ਜੇ ਉਹਨਾਂ ਕੋਲ ਰਹਿੰਦੀ ਤੇ ਉਹ ਸਿੰਗ ਦਿਖਾਉਂਦੇ ਨਹੀਂ ਉੱਧਰ ਦੇ ਲੋਕ ਨਾ, ਜਿੱਥੋਂ ਇਹ ਵੱਛੀ ਆਈ ਆ ਨਾ, ਉਹ ਬੰਦੇ ਸਿੰਗਾਂ ਤੋਂ ਕਹਿੰਦੇ ਵੀ ਸਿੰਗ ਨਹੀਂ ਅਸੀਂ ਦਿਖਾਉਣਾ।
ਹਾਂਜੀ ਹਾਂਜੀ,
ਲੈ ਪੁੱਤ ਘੁਮਾ ਦੇ।
ਆ ਜਾਓ।
ਬਾਕੀ ਚੁਆਈ ਚੁਈ ਸੰਦੀਪ ਸਿੰਘ ਤੈਨੂੰ ਪਤਾ ਹੀ ਆਪਣੀ ਆਦਤ ਦਾ। ਇੱਧਰ ਵੇਖ ਸ਼ੰਭੂ, ਇੱਧਰ ਵੇਖ, ਹੈ ਕਿ ਨਹੀਂ ਮੋਟਰ ਬੋਲੀ ਚੁਆਈ ਵੱਲੋਂ ਨਹੀਂ ਕੋਈ ਕਹਰ ਹੋਊ, ਕਿਸੇ ਵੱਲ ਵੀ ਨਹੀਂ ਹੋਊਗੀ, ਇੱਕ ਨਹੀਂ ਸਾਰੀਆਂ ਲਈ ਜਾਂਦੇ ਪੁੱਤ।
ਬਿਲਕੁਲ ਮੋਟਰ ਹੀ ਹੈ।
ਮਗਰ ਬੱਚੀ ਸੰਦੀਪ ਸਿੰਘ ਦੇ ਬਹੁਤ ਪਿਆਰੀ, ਉਹ ਨਾ ਮਤਲਬ ਆਂਦੇ ਵੀ ਅਸੀਂ ਗੁਜ਼ਾਰੇ ਜੋਗਾ ਦੁੱਧ ਚੋਇਆ, ਬਾਕੀ ਵੱਛੀ ਦਾ।
ਚਲੋ
ਤੇ ਵੱਛੀ ਜੇ ਅਸੀਂ ਸਵੇਰੇ ਉਹਨੂੰ ਬੋਤਲ ਨਾਲ 2 ਕਿਲੋ ਨਾ ਨਾ ਪਿਆਈਏ ਤੇ ਸਾਰੀ ਦਿਹਾੜੀ ਰਿੰਗਦੀ ਰਹਿੰਦੀ ਜੇ।
ਬੱਸ ਨਹੀਂ ਪੀਤਾ। ਹਾਂ
ਉਹ ਆਂਦੀ ਮੈਨੂੰ ਪਹਿਲਾਂ ਰਜਾਓ ਫੇਰ ਕੋਈ ਗੱਲ ਕਰਿਓ।
ਹਾਂ, ਹਾਂਜੀ।
ਵੱਛੀ ਵੇਖ ਕਿੱਡੀ ਚੰਗੀ।
ਨਹੀਂ ਚੰਗੀ।
ਹਾਂ ਸੰਦੀਪ ਸਿੰਘ ਮੁੱਲ ਇਹਦਾ ਕਰ ਲਾਂਗੇ 40,000, ਬਾਕੀ ਹੁਣ ਤੂੰ ਦੱਸ ਦੇ ਕਿੰਨੇ ਦੀ ਹੋਊ।
ਹੂੰ, ਦੋ ਹੀ ਛੱਡ ਦੋ।
ਨਹੀਂ 35,000 ਦੀ ਠੀਕ ਹੈ।
ਚਲੋ ਠੀਕ, ਠੀਕ ਆ।
ਦੁੱਧ 12 ਕਿਲੋ ਆ, ਤੁਸੀਂ 10 ਦੀ ਗਰੰਟੀ ਲੈ ਲਓ ਭਾਵੇਂ, ਕਿਉਂਕਿ ਅੱਜ ਹੀ ਆਈ ਹੋਈ ਆਪਣੇ ਕੋਲ, ਐਵੇਂ ਮੁੜ ਕੇ ਕੋਈ ਗੱਲ ਕਰੇ।
ਚਲੋ ਠੀਕ। ਨਹੀਂ, ਬਿਲਕੁਲ
12 ਲੀਟਰ ਆ, ਮਗਰ ਵੱਛੀ ਬਹੁਤ ਪਿਆਰੀ ਹੈ।
ਠੀਕ,
ਬਾਕੀ ਕੋਈ ਨਹੀਂ, ਫੋਨ ਜ਼ਰੂਰ ਕਰਿਓ ਜਿਹੜਾ ਭੈਣ ਭਰਾ ਲੈਣੀ ਉਹ, ਆਪਾਂ ਨਹੀਂ ਕੋਈ ਗੱਲ।
ਬਿਲਕੁਲ।
ਆਹ ਜਰਸੀ ਸੰਦੀਪ ਸਿੰਘ ਇਹ ਵੀ ਸੂਈ, ਮਗਰ ਵੱਛਾ ਅੱਜ ਸੂਈ ਜੇ।
ਇਹ ਵੀ ਸੂਈ ਹੈ ਨਾ ਜੀ? ਹਾਂਜੀ, ਲਓ ਜੀ, ਪਹਿਲਾ ਸੂਆ ਫੌਜੀ ਸਾਹਿਬ, ਪਹਿਲਾ ਸੂਆ।
ਪਹਿਲਣ ਪਹਿਲਣ
ਕਿੰਨਾ ਦੁੱਧ ਆ ਜੀ?
ਸੰਦੀਪ ਸਿੰਘ ਦੁੱਧ ਥੋੜਾ, ਝੂਠ ਨਹੀਂ ਮਾਰਨਾ, ਦੁੱਧ ਇਹਦੇ ਕੋਲ 7 ਕਿਲੋ ਆ, 6 ਕਿਲੋ ਦੀ ਗਰੰਟੀ ਲਓ।
ਹਾਂ ਹਾਂਜੀ,
ਇਹ ਦੁੱਧ ਤੇ ਨਾ ਮਤਲਬ ਹੌਲੀ ਹੌਲੀ ਚੜਨ ਡਈ, ਹੌਲੀ ਹੌਲੀ ਸਮਝ।
ਠੀਕ ਆ। ਹਾਂਜੀ ਹਾਂਜੀ
ਇੱਕ ਹੁੰਦਾ ਡੰਗਰ ਯਕਦਮ ਬੋਲੇ ਤੇ ਛਾਲਾਂ ਮਾਰ ਕੇ ਤੁਰ ਪੈਂਦੀਆਂ, ਇਹ ਨਹੀਂ ਤੁਰੀ ਛਾਲਾਂ ਮਾਰ ਕੇ।
ਹਾਂਜੀ ਹਾਂਜੀ, ਹਾਂ ਬਿਲਕੁਲ
ਆਪਾਂ ਮਹਿੰਗੀ ਲਈ ਆ, ਆਪਾਂ ਸਸਤੀ ਕਰਕੇ ਪਾ ਦੇਣੀ ਆ, 10 ਦੇ ਦੇ 12 ਦੇ ਦੇ, ਆਪਣੀ ਸਮਝ ਨਾਲ ਲਵੇ, ਠੀਕ ਨਹੀਂ।
ਬਿਲਕੁਲ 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 ਜੀ।
ਗਾਂ ਵੱਡੀ ਆ, ਮੈਨੂੰ ਨਹੀਂ ਪਤਾ ਕਿਸੇ ਨੇ ਦੁੱਧੋਂ ਕਰਕੇ ਕਰਨ ਡਈ ਆ ਜਾਂ ਇਹਦੇ ਚ ਕੋਈ ਕੁਆਲਿਟੀ ਹੋਊਗੀ, ਪਰ ਹੁਣ ਦੁੱਧ ਇਹਨੂੰ 7 ਕਿਲੋ ਜੇ, ਥੋੜਾ ਜਿਹਾ ਬੁਖਾਰ ਹੋ ਗਿਆ ਸੀ ਗਾਂ ਨੂੰ, ਹੋ ਸਕਦਾ ਉਹਦਾ ਕਰਕੇ ਜੇ ਲੇਟ ਤੁਰਨ ਡਈ ਆ।
ਹਾਂਜੀ, ਠੀਕ ਆ। ਹਾਂਜੀ ਹਾਂਜੀ।
ਸੂਈ ਨੂੰ 5-6 ਦਿਨ ਹੋ ਗਏ ਜੀ
ਚਲੋ ਠੀਕ ਆ।
ਤੇ 8 ਕਿਲੋ ਆ, ਪਰ ਆਪਾਂ 7 ਕਹਿੰਦੇ ਆ, ਆਪਣੇ ਘਰ ਜਾ ਕੇ ਮਿਲ ਲਏ ਭਾਵੇਂ ਇਹਨਾਂ ਨਿਕਲੂ ਨਿਕਲੂ।
ਬਸ ਠੀਕ ਆ।
ਹਾਂਜੀ, ਮੁੱਲ ਸੰਦੀਪ ਸਿੰਘ ਲਈ ਮਹਿੰਗੀ, ਆਪਾਂ ਉੜਦੀਆਂ ਵਾਲਾ ਹੀ ਭਾਅ ਕਰ ਦੇਣਾ ਜੀ।
ਹਾਂਜੀ।
ਕੋਈ 35 ਨਹੀਂ, ਕੋਈ 40 ਨਹੀਂ, ਕੋਈ 30 ਨਹੀਂ, 25,000 ਦੀ ਗਾਂ ਦੇ ਦੇਣੀ।
ਜਾਣ ਦਿਓ।
ਮਤਲਬ ਇਹ ਸਿਰਫ ਆਪਾਂ ਲਈ 35 ਦੀ, 10,000 ਮੈਂ ਘਾਟਾ ਖਾਣ ਡਿਆ ਵੀ ਦੁੱਧ ਥੋੜਾ ਜੇ, ਆਪਣੀ ਮਰਜ਼ੀ ਕਰਿਓ।
ਬਿਲਕੁਲ। ਹਾਂਜੀ। ਹਾਂ, ਥੋੜਾ ਥੋੜਾ। ਇਹ ਵੀ ਸੂਈ ਆ।
ਇਹ ਵੀ ਸੂਈ ਸੰਦੀਪ ਜੀ।
ਹਾਂਜੀ।
ਇਹ ਸੰਦੀਪ ਸਿੰਘ ਗਾਂ ਕੋ ਦੁੱਧ ਸੀ 14 ਕਿਲੋ।
ਹਾਂਜੀ।
ਇਹ ਗਾਂ ਬੁਖਾਰ ਹੋ ਗਿਆ ਸੀ ਉਹ, ਤੈਨੂੰ ਪਤਾ ਥੋੜਾ ਜਿਹਾ ਜਦੋਂ ਕੰਮ ਚੱਲਿਆ ਸਾਰੇ ਉਲਟ ਹੋਏ ਸੀ।
ਹਾਂ। ਹਾਂਜੀ ਹਾਂਜੀ।
ਤੇ ਹੁਣ ਗਾਂ ਬਿਲਕੁਲ ਐ ਸਿੱਧੀ ਆ, 1 ਰੁਪਈਏ ਦਾ ਵੀ ਨੁਕਸ ਨਹੀਂ ਹੈਗਾ ਗਾਂ ਤੋਂ।
ਠੀਕ ਆ।
ਦੁੱਧ ਹੋਊਗਾ 8 ਕਿਲੋ ਗਰੰਟੀ ਵਾਲਾ।
ਹਾਂਜੀ।
ਚੜ੍ਹਦੀ ਆਉਣ ਡਈ ਡੰਗੋ ਡੰਗ, ਪਰ ਜੇ ਹੁਣ ਕੋਈ ਕਵੇ ਵੀ ਇਹਨੇ 14-15 ਐਰਕਾ ਨਹੀਂ ਦੇਣਾ ਅਗਲੇ ਸੂਏ।
ਅਗਲੇ ਸੂਏ।
14-15 ਕਿਲੋ ਦੁੱਧ ਇਹਦੀ ਵੀਡੀਓ ਹੈਗੀ ਆਪਣੇ ਕੋਲ ਪਹਿਲੀ ਸੱਜਰ ਦੀ, ਬਿਲਕੁਲ ਜਦੋਂ ਨਾੜੂ ਤੇ।
ਹੂੰ। ਹਾਂਜੀ।
ਤੇ ਗਰਮੀ ਬੜੀ ਔਂਤਰੀ ਜੀ ਪਈ ਤੇ ਬੁਖਾਰ ਨਾਲ ਤੈਨੂੰ ਪਤਾ ਡੰਗਰ ਇੱਕ ਵਾਰੀ ਜਦੋਂ ਧੱਕਾ ਵੱਜੇ ਫਿਰ ਤੂੰ ਟਾਈਮ ਲੱਗ ਜਾਂਦਾ।
ਹਾਂਜੀ। ਹਾਂਜੀ। ਬਿਲਕੁਲ ਜੀ।
ਬਾਕੀ ਹੁਣ ਪੱਠੇ ਛੱਠੇ ਖਾਂਦੀ, ਕੋਈ ਨੁਕਸ ਨਹੀਂ, ਕੋਈ ਗੱਲ ਨਹੀਂ, ਬਾਤ ਨਹੀਂ।
ਹਾਂਜੀ।
ਤੇ ਚੁਆਈ ਇੱਕ ਨੰਬਰ ਸੰਦੀਪ ਜੀ, ਇਹਦੇ ਮਤਲਬ ਅੱਛਾ ਜੀ ਵੀ ਹਫ਼ਤੇ ਦੀ ਸੂਈ ਜੇ।
ਚਲੋ ਠੀਕ ਹੈ। ਹਾਂਜੀ।
ਸੀਲ ਸੂਲ ਬੜੀ ਸੰਦੀਪ ਜੀ, ਧਾਰ ਵੀ ਬੜੀ ਵਧੀਆ ਆਵੇ, ਧਾਰ ਵੱਲੋਂ ਨਹੀਂ ਕੋਈ ਕਮੀ ਵੀ ਧਾਰ ਕੇ ਜੀ ਮਾੜੀ ਹੋਵੇ ਹੁੰਦੀ ਨਹੀਂ ਮੋਟਰ।
ਠੀਕ।
ਸੰਦੀਪ ਸਿੰਘ ਉੜਦੀਆਂ ਵਾਲੇ ਭਾਅ ਕੋਈ 35 ਨਹੀਂ, 36 ਨਹੀਂ, 30 ਨਹੀਂ, 27,000 ਦੀ ਦੇ ਦਾਂਗੇ।
ਚਲੋ ਜਾ।
ਅਸੀਂ ਮਤਲਬ ਮੁੱਲ ਜਿਹੜੇ ਕੀਤੇ ਆ ਨਾ, ਇਹ ਵੀ ਹੁਣ ਗਾਂ 40 ਦੇ ਏਟੇ ਪਿੱਟੇ ਲਈ, ਪਰ ਘਟਾਉਣ ਕਿਉਂ ਡਏ ਆ ਵੀ ਚਲੋ ਹੁਣ ਜੇ ਆਪਣੇ ਨਾਲ ਕੋਈ ਗੱਲਬਾਤ ਆਪਾਂ ਡੰਗਰ ਹੋਰ ਲਿਆਉਣੇ ਆ, ਐਵੇਂ ਵਪਾਰ ਲੈਣਿਆ, ਹੋਰ ਮਾਲ ਲਿਆਵਾਂਗੇ, ਵੇਚਾਂਗੇ।
ਬਸ ਠੀਕ ਹੈ। ਹਾਂ। ਬਿਲਕੁਲ ਬਿਲਕੁਲ ਜੀ। ਨਹੀਂ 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 ਨਹੀਂ, ਹੋਰ ਉਹ ਵੇਖੀ ਵੇਖੀ ਜਾਈ।
ਬਾਕੀ ਇੱਕ ਮਹੀਂ ਸੰਦੀਪ ਸਿੰਘ, ਮਹੀਂ ਦੀ ਗੱਲਬਾਤ ਚੱਲਣ ਡਈ ਸੰਦੀਪ ਜੀ, ਵਿਖਾ ਦੇਣੀ ਆ ਪਰ ਮੁੱਲ ਨਹੀਂ ਉਹ ਪਾਉਣਾ।
ਅੱਛਾ। ਬੁਖਾਰ ਗੱਭਣ ਸੂਈ ਹੈ ਜੀ?
ਸੂਈ ਰਾਤ ਦੀ ਸੰਦੀਪ ਜੀ, ਹਨੇਰੇ ਚ ਹੋਈ ਜੀ, ਅੱਜ ਇੱਕੋ ਡਾਂਗੀ ਜੇ ਸਵੇਰੇ 3 ਕਿਲੋ ਬੋਲਾ ਕੱਢਿਆ ਜੇ।
ਅੱਛਾ, ਰਾਤ ਹੀ ਸੂਈ ਆ। ਹਾਂਜੀ।
ਮਹੀਂ ਬਹੁਤ ਸਾਫ਼ ਨਿਕਲੀ, ਚਵਾਈ ਬੜੀ ਤਗੜੀ ਨਿਕਲੀ, ਝੋਟੀ ਸਾਰੀਆਂ ਗੱਲਾਂ ਤੋਂ ਪੂਰੀ ਆ।
ਅੱਛਾ।
ਮਗਰ ਕੱਟਾ ਜੇ, ਉਹ ਬੱਚਾ ਜੇ ਜੈਡ ਬਲੈਕ ਹੀ ਮਹੀਂ ਆ ਤੇ ਜੈਡ ਬਲੈਕ ਕੱਟਾ ਵੇਖਦੀ ਕਿ ਪੂਛ 'ਚ ਵਾਲ ਨਹੀਂ ਚਿੱਟਾ।
ਕੱਟਾ ਜੈਡ ਬਲੈਕ। ਹਾਂ।
ਬੰਦੇ ਕਹਿਣਾ ਹੋਣ ਡਈ ਸੰਦੀਪ ਸਿੰਘ ਵਪਾਰੀ ਨਾਲ, ਕੱਲ ਨੂੰ ਅਗਲੇ ਨੇ ਵੀਡੀਓ ਬੜੀ ਪਾਉਣੀ ਆ, ਫਿਰ ਤੈਨੂੰ ਪਤਾ ਗੱਲ ਜ਼ਾਹਰ ਹੋ ਜਾਂਦੀ।
ਹਾਂਜੀ। ਨਹੀਂ ਨਹੀਂ, ਬਿਲਕੁਲ। ਲੋੜ ਨਹੀਂ, ਲੋੜ ਨਹੀਂ।
ਹਾਂ, ਉਦਾਂ ਇਹੋ ਜਿਹੀਆਂ ਲੋਕੀ ਲੱਖ ਲੱਖ ਮੰਗੀ ਜਾਂਦੇ, ਪਰ ਅਸੀਂ ਲੱਖ ਨਹੀਂ ਮੰਗਣਾ, ਅਸੀਂ ਦੇਣੀ ਬੜੇ ਭਾ ਨਾਲ ਸੀ, ਪਰ ਸਾਡੇ ਗੱਲਬਾਤ ਚੱਲਣ ਡਈ ਹੈਂ।
ਹਾਂਜੀ। ਚਲੋ ਕੋਈ ਨਹੀਂ।
ਜੇ ਤੇ ਕੋਈ ਹੈਂ ਨਹੀਂ ਟੈਨਸ਼ਨ ਕੋਈ, ਜੇ ਪਾਉਣਾ ਮੁੱਲ ਤੇ ਪਾ ਵੀ ਦੇਵਾਂਗੇ, ਐਡੀ ਸਾਨੂੰ ਕੋਈ ਖਤਰਾ ਵੀ ਨਹੀਂ, ਅਜੇ ਕਿਹੜੀ ਅਸੀਂ ਦਿੱਤੀ ਹੈਂ।
ਲਿਆ ਲਿਆਓ ਜੀ। ਜਾਣ ਆ ਆ ਲਓ, ਆ ਲਓ।
ਪਾਉਣਾ ਵਾ ਹੈਂ ਮੁੱਲ ਤੇ ਸੰਦੀਪ ਸਿੰਘ ਇਹੋ ਜਿਹੀ ਮਹੀਂ ਦਾ ਲੋਕੀ ਲੱਖ ਕਰਦੇ ਆ।
ਹਾਂਜੀ।
ਓਏ ਅਸੀਂ ਮੱਝ ਦੇ ਦਈਏ 85,000 ਦੀ ਦੇ ਦਈਏ,
ਜਾਣ ਛੱਡ ਦੇ ਜਿੰਨੇ ਮਰਜ਼ੀ।
80 ਦੀ ਦੇ ਦਾਂਗੇ ਸੰਦੀਪ ਸਿੰਘ।
ਚਲੋ ਜਾਣ, ਠੀਕ ਹੈ।
ਚੁਆਈ ਇੱਕ ਨੰਬਰ।
ਹਾਂ, ਨਹੀਂ ਠੀਕ।
ਬਾਕੀ ਫੋਨ ਕਰ ਲਿਓ ਜੇ ਤੇ ਅਗਲਾ ਲੈ ਗਿਆ, ਗੱਲਬਾਤ ਹੋਈ ਹੈ, ਥੋੜੀ ਕਹਰ ਆ ਬਸ, ਜੇ ਨਿਕਲ ਗਈ ਠੀਕ ਆ, ਨਹੀਂ ਨਿਕਲੀ ਤੇ ਫਿਰ ਉਹਦੇ ਅਸੀਂ ਵੀ ਥੋੜੀ ਜਿਹੀ ਅੜੀ ਕੀਤੀ ਸੀ ਵੀਡੀਓ ਕਰਕੇ ਵੀ ਸਾਨੂੰ ਇਹ ਵੀਡੀਓ ਅਸੀਂ ਬਣਾਉਣੀ ਆ ਤੇ ਫੇਰ ਵੇਚਣੀ।
ਠੀਕ ਹੈ। ਬਸ ਕੋਈ। ਹੂੰ ਹੂੰ। ਹਾਂਜੀ ਹਾਂਜੀ।
ਬਾਕੀ ਸੰਦੀਪ ਸਿੰਘ ਇਹੋ ਮਾਲ ਆ ਵੀ ਜਿੰਨੀਆਂ ਵੀ ਹੈਗੀਆਂ ਕਰਮਾਂ ਵਾਲੀਆਂ, ਕੋਈ ਕੱਲ ਦੀ ਸੂਈ ਆ, ਕੋਈ ਪਰਸੋਂ ਦੀ ਸੂਈ ਆ, ਇੱਕ ਹੁਣੇ ਸੂਈ ਆ।
ਹਾਂਜੀ।
ਅਗਲਾ ਆਪਣੀ ਤਸੱਲੀ ਇੱਥੇ ਕਰ ਲੇ।
ਬਿਲਕੁਲ।
ਜਿਹੜਾ ਐਰਕਾ ਮੈਨੂੰ ਘਾਟਾ ਵੱਜਾ ਨਾ ਸੰਦੀਪ ਜੀ, ਤੈਨੂੰ ਤੇ ਹਰ ਗੱਲ ਕਰੀਦੀ ਆਪਾਂ ਭਰਾ ਵਾ ਹਨਾ।
ਹਾਂਜੀ। ਨਹੀਂ ਪਤਾ, ਪਤਾ ਜੀ, ਪਤਾ, ਪਤਾ ਜੀ, ਪਤਾ।
ਮਤਲਬ ਉਹ ਗਾਂ ਜਿਹੜੀ 43 ਦੀ ਵੇਚੀ, ਅਗਲਿਆਂ ਮੋੜ ਕੇ ਘੱਲਤੀ ਬੁਖਾਰ ਚੜਾ ਕੇ, ਠੀਕ ਆ।
ਪਰ ਗਲਤ ਆ ਨਾ ਗੱਲ ਜੀ ਫਿਰ।
ਅੱਜ ਉਹਦਾ ਅਸੀਂ 27 ਮੁੱਲ ਪਾਇਆ ਤੇ ਉੱਤੇ ਵੀ 5000 ਲੱਗਾ, 22 ਤੇ ਹੀ ਰਹਿ ਗਿਆ, 20,000 ਸਾਨੂੰ ਘਾਟਾ ਪੈਣ ਡਿਆ।
ਹਾਂ। ਹੂੰ। ਇੱਥੋਂ ਲੈ ਗਏ ਸੀ, ਇੱਥੇ ਲੈ ਗਏ।
ਇੱਥੋਂ ਲੈ ਗਏ। ਮਤਲਬ ਇੰਨੀ ਲੋਕਾਂ ਦੇ ਵਿੱਚ ਹੈਗੀ, ਜਿਹੜਾ ਭੈਣ ਭਰਾ ਲੈ ਜਾਂਦਾ ਨਾ। ਅੱਜ ਕੱਲ ਇੱਕ ਫੋਨ ਆਇਆ 15-20 ਦਿਨ ਹੀ, ਮੈਨੂੰ ਚੇਤਾ ਭੁੱਲ ਜਾਂਦਾ, ਭਾਊ ਨਾ ਮੇਰੇ ਕੋਲ ਗਾਂ ਖੜੀ ਤੇ ਮੈਨੂੰ ਦੇ, ਮੈਨੂੰ ਨਹੀਂ ਚੇਤਾ।
ਹੂੰ।
ਵੀ 15-20 ਦਿਨ ਹੀ ਮੈਨੂੰ ਫੋਨ ਕਰਨ ਡਏ ਆ ਵੀ ਭਾਜੀ ਉਹ ਨਾ ਗਾਂ 8 ਕਿਲੋ ਦੁੱਧ ਦੱਸ ਕੇ ਸੰਦੀਪ ਸਿੰਘ ਦਿੱਤੀ ਜਰਸੀ ਵੈੜ, ਤੇ ਆਂਦੇ ਵੀ ਉਹ 10-12 ਕਿਲੋ ਤੇ ਜਾ ਕੇ ਖਲੋ ਗਈ ਹੈ ਤੇ ਸਾਨੂੰ ਗਾਂ ਵਟਾ ਦਿਓ।
ਹੂੰ, ਹਾਂਜੀ।
ਦੱਸੋ ਮੈਂ ਕਿੱਥੋਂ ਵਟਾ ਦਾਂ?
ਲੈ
ਪਿੱਛੇ ਕੋਈ ਵਟਾਉਂਦਾ? ਇਹ ਕਿਹੜਾ ਸੂਟ ਆ ਵੀ ਆਪਾਂ ਸਵਾਇਆ ਨਹੀਂ ਤੇ ਲਿਆਂਦਾ ਤੇ ਬੀਬੀ ਹੋਰ ਲੈ ਲਓ, ਨਾਲ ਦੇ ਦਿਓ 500।
ਲੈ ਲੈ ਲੈ। ਹਾਂ, ਬਿਲਕੁਲ ਬਿਲਕੁਲ।
ਇਹ ਜਿਹੜੀ ਤੁਸੀਂ ਲੈ ਗਏ ਜੇ ਆਪਣੀ ਤਸੱਲੀ ਭਾਊ ਇੱਥੇ ਕਰ ਲਿਓ।
ਉਹ ਲੈ ਗਏ।
ਦੂਜੀ ਗੱਲ, ਨੱਥ ਸਾਰਿਆਂ ਨੂੰ ਪਈ ਹੁੰਦੀ ਸਾਡੇ ਇਲਾਕੇ 'ਚ।
ਬਿਲਕੁਲ। ਹਾਂਜੀ, ਹਾਂ।
ਨੱਥ ਦੇ ਚੱਕਰ 'ਚ ਅਸੀਂ 10,000 ਰੁਪਇਆ ਮਰਵਾਇਆ ਤੇਰੇ ਸਾਹਮਣੇ, ਫਿਰੋਜ਼ਪੁਰ ਬੰਦਿਆਂ ਮਾਰਿਆ ਸਾਡਾ।
ਬਿਲਕੁਲ ਗਲਤ ਕੀਤਾ ਉਹਨਾਂ ਨੇ।
ਤੇ ਨਾ ਤੇ ਅਸੀਂ ਗੱਡੀ ਆਪਣੀ ਘੱਲਣੀ ਜੇ, ਮਾਲ ਵਿਕੇ ਜਾਂ ਨਾ ਵਿਕੇ, ਕਿਉਂਕਿ ਨਸੀਹਤ ਆ ਗਈ ਜੇ, ਘਾਟਾ ਖਾਦਾ।
ਬਿਲਕੁਲ ਜੀ, ਬਿਲਕੁਲ ਨਹੀਂ ਗੱਲ।
ਨਾ ਗੱਡੀ ਆਪਣੀ ਭੇਜਣੀ, ਪੈਸੇ ਪਹਿਲਾਂ ਪਾਉਣੇ ਜੇ, ਜਿਹਨੇ ਆਉਣਾ ਆਪਣੀ ਇੱਥੇ ਤਸੱਲੀ ਕਰ ਲੇ।
ਹਾਂਜੀ ਹਾਂਜੀ। ਬਿਲਕੁਲ ਜੀ।
ਘਰ ਗਈ ਆਂਦਾ ਨੱਥ ਪਈ, ਦੱਸ ਨੱਥ ਦੇ ਵੀ 10,000 ਰੁਪਇਆ ਕੋਈ ਛੱਡ ਦਿੰਦਾ?
ਨਹੀਂ, ਉਹ ਗਲਤ ਕੀਤਾ, ਉਹ ਫਿਰੋਜ਼ਪੁਰ ਦੇ ਬੰਦੇ ਪਰ ਗਲਤ ਕੀਤਾ ਉਹਨਾਂ ਨੇ।
ਹਾਂ,
ਮੈਂ ਕਿਹਾ ਇਹਨਾਂ ਨੂੰ ਨਹੀਂ।
ਪਰ ਆਪਣਾ ਤੇ ਸਾਡਾ ਤੇ ਸਾਰਿਆਂ ਦਾ ਅੱਗ ਮਾਰਤਾ ਨਾ। ਅੱਜ ਵੀ ਸਾਡੀ ਆ ਗਾਂ ਵਿਕੀ ਆ, ਬੰਦੇ ਕਹਿਣ ਡੇ ਗਾਈ ਭੇਜ ਦੋ ਦੀਨਾ ਨਗਰ, ਪੈਸੇ ਅਸੀਂ ਨਗਦ ਭੇਜਦਾ, ਨਹੀਂ ਭੇਜਣੀ ਯਾਰ, ਮਤਲਬ ਹੀ ਨਹੀਂ ਹੈਗਾ।
ਬਿਲਕੁਲ ਜੀ।
ਇੱਥੇ ਆ ਜੇ ਆਪਣੀ ਤਸੱਲੀ ਅਗਲਾ ਸਾਰਿਆਂ ਦਾ ਮਾਰਤਾ ਕਿ ਆਪਾਂ ਤੇ 10,000 ਦੀ ਚੱਟੀ ਪਈ ਸਾਨੂੰ, 10 ਚੋਂ ਸਾਨੂੰ ਇਹ ਵੀ ਚਲੋ 2-4 ਹਜ਼ਾਰ ਨਫਾ ਸੀ, 6,000 ਘਟ ਗਿਆ, ਨੱਥ ਵੀ ਸਹੀ ਹੋ ਗਈ, ਦੁੱਧ ਵੀ ਸਹੀ ਹੋ ਗਿਆ।
ਦੇਖੋ ਇਹੋ ਜਿਹੇ ਬੰਦੇ ਦੇਖੋ ਗਾਂਹ ਹੋਰਾਂ ਦੇ ਵਿਸ਼ਵਾਸ ਖਾਂਦੇ ਆ। ਹਾਂ। 10,000 ਨਾਲ ਨੱਥ ਵੀ ਸਹੀ ਹੋ ਗਈ,
ਅਜੇ ਦਿੱਤੀ ਸੂਣ ਵਾਲੀ ਵੇ ਸਾਡੇ ਫੇਰ ਗਲਤੀਆਂ।
ਦੁੱਧ ਵੀ ਸਹੀ ਹੋ ਗਿਆ। ਹਾਂ।
ਸੂਣ ਵਾਲੀ ਗਾਂ ਦਾ ਆਪਣਾ ਸੌਦਾ ਆ, ਰਾਤ ਨੂੰ ਤੇ ਮਨੇਰੇ ਗਾਂ ਸੂਪੀ।
ਹਾਂਜੀ। ਹਾਂਜੀ।
ਮੇਰੇ 'ਚ ਕਮੀ ਇਹ ਵੀ ਮੈਂ ਸਵੇਰੇ ਬੱਚੇ ਨੂੰ ਦੁੱਧ ਪਿਆਤਾ ਤੇ ਕਿਲੋ ਖੰਡ ਚੋ ਕੇ ਵੇਖੀ, 2 ਕਿਲੋ ਵੀ ਗਾਂ ਦੀ ਚਵਾਈ ਚੂਈ ਚੰਗੀ ਨਿਕਲੀ, ਅਗਲਿਆਂ ਦੇ ਘਰ ਜਾਣੀ ਦਿੱਤੀ ਗੱਭਣ ਆ।
ਇਹ ਦਿੱਤੀ।
ਸੌਦਾ ਰਾਤ ਨੂੰ ਹੋਇਆ ਗੱਭਣ ਦਾ, ਤੇ ਸਵੇਰੇ ਵੀਡੀਓ ਆਪਣੀ ਉਦੋਂ ਹੀ ਪੈ ਗਈ, ਸ਼ਾਮਾਂ ਨੂੰ ਸੌਦਾ ਹੋ ਗਿਆ, ਉਹਨਾਂ 10,000 ਰੁਪਏ ਸਾਈ ਪਾਤੀ, ਬਾਕੀ ਪੈਸੇ ਉੱਥੋਂ ਲਿਆਉਣੇ।
ਹੂੰ। ਹਾਂਜੀ। ਬਿਲ ਹਾਂਜੀ। ਹਾਂ।
ਜਦੋਂ ਗਾਂ ਸੂਪੀ ਆ ਸਵੇਰੇ ਮੈਂ ਚੋਲੀ, ਮੈਂ ਵੀ ਆਪਣੇ ਵੱਲੋਂ ਇਹ ਹੁੰਦਾ ਵੀ ਯਾਰ ਆਪਣੀ ਥੋੜੀ ਤਸੱਲੀ ਕਰ ਲਈ ਬੰਦਿਆਂ ਤੋਂ, ਗੱਭਣ ਗਾਂ ਵੇਚੀ ਹੁਣ ਸੂਪੀ ਆ। ਉਹ ਮੈਂ ਗਾਂ 2 ਕਿਲੋ ਚੋ ਕੇ ਘੱਲੀ ਤੇ 7 ਵਜੇ ਗਾਈ ਉਹਨਾਂ ਦੇ ਘਰ ਲੱਥ ਗਈ।
ਹਾਂਜੀ। ਲੈ ਗਈ।
ਜਾਂਦਿਆਂ 2-3 ਕਿਲੋ ਚੋਲੀ ਤੇ ਆਂਦੇ ਗਾਂ ਦੁੱਧ ਨਹੀਂ ਕੱਢਿਆ। ਲੈ 5 ਕਿਲੋ ਬੋਲਾ ਕੱਢਤਾ ਤੇ ਯਕੀਨ ਕਿਸੇ ਤੇ ਨਹੀਂ, ਸਿੱਧਾ ਤੇਰੇ ਸਾਹਮਣੇ 10,000 ਰੁਪਇਆ।
ਨਹੀਂ ਨਹੀਂ, ਲੋੜ ਨਹੀਂ, ਲੋੜ ਨਹੀਂ ਬਾਈ ਨਹੀਂ, ਬਿਲਕੁਲ ਨਹੀਂ।
ਕੋਈ ਇਹ ਸੁਣੀ ਸਾਡੀ ਉਹਨੇ? ਉਹਨੇ ਕੋਈ ਸੁਣੀ ਸੀ ਸਾਡੀ?
ਮੇਰੇ ਨਹੀਂ ਸੁਣੀ, ਮੈਂ ਕਿੰਨੇ ਮੈਂ ਕਿਹਾ ਦੱਸ ਮੈਂ ਕਿਹਾ ਨੱਥ ਪੈਂਦੀ ਆ, ਪੈਂਦੀ ਕਿ ਉੱਧਰ ਪੈਣੀ ਪੈਣੀ ਹੈ।
ਤੇਰੇ ਤੇ ਵੀ ਹੈਗਾ ਯਾਰ, ਤੇਰਾ ਇਲਾਕਾ ਵੀ ਆ। ਤੇ ਹੁਣ ਇੱਥੇ ਤਕਰੀਬਨ ਆਹ ਵੱਛੀ ਸੋਨੇ ਵਰਗੀ, ਇਹਨੂੰ ਨੱਥ ਪਈ ਓ। ਕੋਈ ਵੀ ਨਹੀਂ ਗਾਂ ਨੱਥ ਤੋਂ ਬਗੈਰ।
ਹਾਂਜੀ।
ਸਾਡੀ ਉਹ ਮਹੀਂ ਆ ਨਾ ਝੋਟੀ ਕਿੱਡੀ ਟੌਪ ਦੀ, ਨੱਥ ਪਈ।
ਹਾਂਜੀ।
ਜਿਹਨੇ ਸਾਡੇ ਇਲਾਕੇ ਚੋਂ ਅੰਮ੍ਰਿਤਸਰੋਂ ਗੁਰਦਾਸਪੁਰੋਂ ਡੰਗਰ ਲੈਣਾ, ਸਮਝੋ ਵੀ ਨੱਥ ਪਈ ਹੋਣੀ, ਜਾਂ ਪੁੱਛ ਲਓ ਫੋਨ ਕਰਕੇ ਵੀ ਭਾਈ ਨੱਥ ਪਈ ਕਿ ਨਹੀਂ ਪਈ।
ਲੈ, ਪੈਣੀ ਪੈਣੀ ਹੈ। ਬਿਲਕੁਲ ਜੀ।
ਨੱਥ ਦੇ ਬਹਾਨੇ ਬਹੂਨੇ ਨਾ ਆਪਾਂ ਸਿੱਧੀ ਹੁਣ ਦਾ ਯਾਰ ਕਹਿੰਦਾ ਨਸੀਹਤ ਹੀ ਹੈ ਜੇ ਭਾਈ ਜਿਹੜਾ ਇੱਥੇ ਆਊਗਾ ਆਪਣੀ ਪਾਸ ਕਰੇ, ਧਾਰਾਂ ਮਾਰੇ, ਚੋਵੇ, ਦੁੱਧ ਕਿਲੋ ਨਿਕਲੇ, 10 ਨਿਕਲੇ, 20 ਨਿਕਲੇ, ਇੱਥੇ ਕਢਾਉਣਾ ਜੇ।
ਹਾਂਜੀ। ਬਸ ਬਿਲਕੁਲ ਜੀ।
ਜਦੋਂ ਗੇਟੋਂ ਬਾਹਰ ਹੋ ਗਈ ਮੈਂ ਕੋਈ ਜ਼ਿੰਮੇਵਾਰ ਨਹੀਂ। ਮੈਂ ਇਹ ਗੱਲੋਂ ਘਾਟਾ ਖਾਦਾ, ਹੁਣ ਮੇਰੇ ਘਰ ਦੇ ਵੀ ਲੜਦੇ ਵੀ ਤੂੰ ਮੋੜ ਲੈਂਦਾ। ਅੱਜ ਤੋਂ ਬਾਅਦ ਡੰਗਰ ਨਹੀਂ ਜੇ ਮੋੜਨਾ, ਮੇਰੇ ਵੱਲੋਂ ਕਿਸੇ ਦਾ ਮਿੱਟੀ ਹੋ ਜੇ ਘੱਟਾ।
ਨਹੀਂ, ਸਹੀ ਗੱਲ।
ਜਿਹੜੇ ਸਾਡੇ ਹੁਣ ਅੱਜ ਵੀ ਇੱਕ ਮਰ ਗਈ, ਇੱਕ ਅੱਗੇ ਮਰ ਗਈ, ਅਸੀਂ ਕਿਹਨੂੰ ਕਹਿ ਦਈਏ?
ਹਾਂਜੀ। ਕਿੰਨੂੰ ਕਹਿ ਦਈਏ ਸਹੀ ਗੱਲ ਹੈ।
ਅਸੀਂ ਤੇ ਅਗਲੇ ਨੂੰ ਦੱਸਿਆ ਉਹਨੇ ਵੀ ਸੱਟ ਤੁਹਾਡੀਆਂ ਮਰ ਗਈਆਂ, ਕਿਉਂਕਿ ਅਸੀਂ ਪੈਸੇ ਦੇ ਕੇ ਲਏ, ਸਾਡੀ ਕਿਸਮਤ।
ਬਿਲਕੁਲ ਬਿਲਕੁਲ।
ਬੰਦੇ ਸੋਚਦੇ ਹੀ ਨਹੀਂ।
ਬਿਲਕੁਲ।
ਸਾਗ ਸੌਦਾ ਸੰਦੀਪ ਸਿੰਘ ਕਰਮਾਂ ਦਾ ਹੁੰਦਾ।
ਹਾਂਜੀ ਹਾਂਜੀ।
ਜਦੋਂ ਕੋਈ ਸਾਡਾ ਘਰ ਡੰਗਰ ਦਾ ਨੁਕਸਾਨ ਹੋ ਜਾਂਦਾ, ਉਹ ਅਸੀਂ ਜਰ ਲੈਂਦੇ ਆ, ਤੇ ਜਦੋਂ ਕਿਸੇ ਵਪਾਰੀ ਕੋਲ ਲਿਆਂਦਾ, ਉਹਨੂੰ ਅਸੀਂ ਉਲਾਂਭੇ ਦੇ ਦਿੰਦੇ।
ਯਾਰ।
ਫਿਰ ਜਦੋਂ ਸਸਤੀ ਚੀਜ਼ ਹੁੰਦੀ ਆ, ਹੁਣ ਕੋਈ ਨੁਕਸ ਵਾਲਾ ਡੰਗਰ ਹੋਣਾ ਸੰਦੀਪ ਸਿੰਘ ਮੇਰੇ ਕੋਲ ਹੀ, ਤੇ ਮੈਂ ਉਹਨੂੰ ਸਸਤਾ ਕਰਕੇ ਪਾਤਾ ਵੀਡੀਓ 'ਚ,
ਹਾਂ, ਹਾਂਜੀ। ਹਾਂਜੀ ਹਾਂਜੀ।
ਬਾਕੀ ਲਾਗੇ ਮਾਲ ਮਹਿੰਗਾ ਪਾਇਆ, ਉਹ ਚੰਗੀ ਆ ਤੇ ਉਹਨੂੰ ਸਸਤੀ ਕਰਤਾ।
ਹਾਂਜੀ।
ਉਹ ਜਿਹੜਾ ਲੈਣ ਡਿਆ ਉਹ ਇੰਨਾ ਦਿਮਾਗ ਤੋਂ ਕੰਮ ਲੈ ਲੇ ਵੀ ਇਹ ਸਸਤੀ ਕਿਉਂ ਆ, ਇਹ 'ਚ ਕੋਈ ਪ੍ਰੋਬਲਮ ਹੋਣੀ ਆ, ਮੁੜ ਕੇ ਉਲਾਂਭੇ ਦੇਣ ਨੂੰ।
ਹਾਂ। ਹਾਂ। ਹਾਂਜੀ। ਹਾਂ, ਉਹਦਾ ਕੀ ਫਾਇਦਾ ਜੀ?
ਇੱਕ ਮਹੀਂ 80 ਦੀ ਵੇਚਣ ਡੇ, ਉਧਰੋਂ ਚੰਗੀ ਮਹੀਂ ਅਸੀਂ 60 ਦੀ ਦੇਣ ਡੇ ਮੰਨ ਲਓ, ਤੇ ਜਿਹੜੀ 60 ਦੀ ਦੇਣ ਡੇ ਉਹ ਚੰਗੀ ਥੋੜਾ ਹੋਊਗੀ, ਉਹ ਕੋਈ ਕੋਈ ਨੁਕਸ ਹੋਊ ਸਾਡੇ 'ਚ, ਤਾਂ ਹੀ ਅਸੀਂ ਆਪਣੇ ਲੋਕ ਘਟਾ ਘਟੂ ਕੇ ਵੀ ਚੱਲ ਯਾਰ ਗਾਂਹ ਜਾਣ ਦੋ।
ਹੂੰ। ਹੂੰ। ਚੰਗੀ ਥੋੜ੍ਹਾ। ਬਿਲਕੁਲ। ਨਾ ਨਾ।
ਹਰ ਬੰਦਾ ਕਰਦਾ ਹੀ ਆ।
ਬਿਲਕੁਲ।
ਜਿਹੜਾ ਬੰਦਾ ਸੱਚ ਬੋਲਦਾ, ਜੇ ਕੋਈ ਘਰ ਵਾਲੇ ਕੋਲ ਡੰਗਰ ਲਈਦਾ ਨਾ ਨਿਸ਼ਾ, ਕਿਸੇ ਕੋਲ ਵੀ ਲੈ ਲਓ, ਅਗਲਿਆਂ ਦੀ ਇੱਕੋ ਹੀ ਗੱਲ ਬਣੀ, ਗਾਂ ਲੈ ਲਓ ਤੇ ਆਂਦੇ ਅਸੀਂ ਤੇ 20 ਕਿਲੋ ਦੁੱਧ ਚੋਇਆ, ਮਹੀਂ ਲਵਾਂ ਤੇ 14-15 ਕਿਲੋ।
ਹੂੰ।
ਯਾਰ ਮਹੀਂ ਕਿਹੜੀ 15 ਕਿਲੋ ਦੁੱਧ ਕੱਢ? ਤੇ ਇਦਾਂ ਹੀ ਵਪਾਰੀ ਵਿਚਾਰਾ ਫਸਿਆ ਹੁੰਦਾ, ਉਹ ਜਦੋਂ ਅਗਲੇ ਪਿਛਲੇ ਗਰੰਟੀ ਦੇ ਦਿੰਦੇ, ਉਹ ਅਗਾੜੀ ਗਰੰਟੀ ਦੇ ਦਿੰਦਾ।
ਆਹੋ, ਗਾਂਹ ਕਹਿ ਦਿੰਦਾ। ਹਾਂਜੀ।
ਗਰੰਟੀ ਸਾਡੀ ਥੋੜਾ, ਗਰੰਟੀ ਘਰਾਂ ਵਾਲਿਆਂ ਦੀ।
ਸਹੀ ਕਰਾਂ।
ਘਰ ਵਾਲਾ ਬੰਦਾ ਕੋਈ ਇੰਨੀ ਗੱਲ ਕਵੇ ਵੀ ਮੈਂ ਮਤਲਬ ਝੂਠ ਨਹੀਂ ਬੋਲਦਾ, ਹਰ ਬੰਦਾ ਹੀ ਕਹਿੰਦਾ ਮੇਰੀ ਇੰਨਾ ਦਿੰਦੀ।
ਹਾਂਜੀ।
ਅਸੀਂ ਤੇ ਫੇਰ ਵੀ ਚੋ ਚੱਲ ਗਈ ਜਿਹੜੀ, ਅਸੀਂ ਤੇ ਫੇਰ ਵੀ ਕਿਲੋ ਦਾ ਕਿਤੇ ਨਿਕਲ ਆਊ ਕਿਸੇ ਵਪਾਰੀ ਦਾ, ਕਿਸੇ ਦਾ 2 ਦਾ ਨਿਕਲ ਆਊ।
ਹਾਂ।
ਘਰਾਂ ਵਾਲੇ ਸਾਰਾ ਕੁਝ ਕਈ ਮਾਈ ਦੁੱਧੋਂ ਛੱਡੀਆਂ ਹੁੰਦੀਆਂ ਤੇ ਸਾਨੂੰ ਦੇ ਦਿੰਦੇ ਨੇ, ਉਹ 2-2 3-3 ਮਹੀਨੇ ਪੱਠੇ ਪਾਈਦੇ ਆ, ਆਖਣਾ ਮਹੀਨੇ ਨੂੰ ਸੂਣੀ, ਮੁੜ ਕੇ ਪੈਰਾਂ ਤੇ ਪਾਣੀ ਨਹੀਂ ਪੈਣ ਦਿੰਦੇ ਅਗਲੇ।
ਹਾਂਜੀ। ਬਿਲਕੁਲ ਜੀ।
ਬਾਕੀ ਜਿੰਨੇ ਆਉਣਾ, ਗੁੱਸਾ ਨਹੀਂ ਕਿਸੇ ਗੱਲ ਦਾ, ਵੇਖੋ ਆਪਾਂ ਜਿਹੜੀ ਗੱਲ ਕਰ ਰਹੇ ਸਪਸ਼ਟ, ਜਿੰਨੇ ਆਉਣਾ ਇੱਥੇ ਆਪਣੀ ਚੁਆਈ ਕਰਾ ਲਓ, ਲਾਈਵ ਚਵਾ ਲਓ, ਜੋ ਕਰਨਾ ਮੇਰੇ ਵੀਰ ਕਰ ਲਿਓ। ਆਪਾਂ ਇੱਥੋਂ ਗਈ ਦਾ ਕੋਈ ਉਲਾਂਭਾ ਨਹੀਂ, ਪੈਸੇ ਪਹਿਲਾਂ ਲੈਣੇ ਹੈਂ।
ਬਿਲਕੁਲ। ਚਾਹੀਦੇ ਚਾਹੀਦੇ ਫੌਜੀ ਸਾਹਿਬ, ਬਿਲਕੁਲ।
ਬਾਕੀ ਇੱਕ ਸੰਦੀਪ ਸਿੰਘ ਹੋਰ ਠੱਗੀ ਚੱਲੀ, ਚੇਤਾ ਆ ਗਿਆ। ਇੱਕ ਤੇ ਅੱਜ ਕਿਸੇ ਬੰਦੇ ਨੇ ਮੇਰੇ ਨਾਲ ਜਿਹੜੇ ਵਿਚਾਰੇ ਆ ਗਾਈ ਮੰਗਣ ਡੇ, ਉਹ ਬੰਦੇ ਦੱਸਣ ਡੇ ਵੀ 30,000 ਰੁਪਈਆ ਅਸੀਂ ਕਿਤੇ ਰਾਜਸਥਾਨ ਪਾਤਾ।
ਉਹ ਤਾਂ ਐਂ ਹੀ ਚੱਲੀ ਜਾਂਦਾ ਫੌਜੀ ਸਾਹਿਬ।
ਉਹ ਬੰਦੇ ਵੇਖੋ ਬਈ, ਮੈਂ ਉਹਨਾਂ ਨੂੰ ਅੱਜ ਗੱਲ ਹੋਈ, ਮੈਂ ਕਿਹਾ ਭਾਜੀ ਤੁਸੀਂ ਕਿੱਡੇ ਤਗੜੇ ਬੇਵਕੂਫ ਜੇ, ਤੁਹਾਨੂੰ ਬੰਦਿਆਂ ਦਾ ਪਤਾ ਹੀ ਨਹੀਂ।
ਹਾਂ। ਹਾਂ।
ਇਹ ਜੇ ਇਦਾਂ ਹੀ ਫੇਸਬੁੱਕ ਤੇ ਵੀਡੀਓ, ਮੈਂ ਕਿਹਾ ਵੀਡੀਓ ਵੇਖੀ ਦੀ ਵੀ ਚੈਨਲ ਕਿਹੜਾ, ਉਹਨਾਂ ਦਾ ਐਡਰੈਸ ਕੋਈ ਹੈਗਾ, ਕੋਈ ਗੱਲ ਨਹੀਂ ਬਾਤ ਨਹੀਂ, ਤੂੰ 30,000 ਰੁਪਈਆ ਮਰਵਾ ਲਿਆ।
ਹਾਂ।
ਉਹ 30 ਉਹਨਾਂ ਦਾ ਮਾਰਿਆ ਤੇ 1500 ਮੇਰਾ ਵਰਿਆ ਜੇ। ਆਪਾਂ ਪਾਈ ਸੀ ਨਾ ਲੇਬਰ ਦੀ ਵੀਡੀਓ ਵੀ ਸਾਨੂੰ ਬੰਦਾ ਚਾਹੀਦਾ, ਉਹ ਵੀਡੀਓ ਵੇਖ ਲਈ ਭਈਆਂ ਯੂਪੀ ਦੇ ਬੰਦਿਆਂ ਨੇ, ਬਿਹਾਰ ਯੂਪੀ ਵਾਲਿਆਂ ਨੇ।
ਲੇਬਰ।
ਉਹ ਮੈਨੂੰ ਉਹਨਾਂ ਫੋਨ ਕੀਤਾ, ਭਾਜੀ ਇਦਾਂ ਜੁਦਾਂ ਉਹਨਾਂ ਆਪਣੀ ਵੀਡੀਓ ਕਾਲ ਤੇ ਘਰ ਘੁਰ ਦੀ ਹਾਲਤ ਵਿਖਾਈ ਤੇ ਮੈਨੂੰ ਆਂਦਾ ਵੀ 1500 ਰੁਪਈਆ ਪਾ ਦਿਓ ਕਿਰਾਇਆ। ਉਹ ਮੈਂ ਪਹਿਲਾਂ ਤੇ ਵੀ ਚਲੋ ਹੁੰਦਾ ਹੀ ਆ ਵੀ ਨਹੀਂ ਨਹੀਂ, ਤੇ ਮੁੜ ਕੇ ਨਾ ਮੈਂ ਸੋਚਿਆ ਯਾਰ 1500 ਦੀ ਕਿਹੜੀ ਗੱਲ ਆ, ਮੇਰੇ ਨਾਲ ਆਪਣਾ ਤੇਰੀ ਮੇਰੀ ਗੱਲ ਹੁੰਦੀ ਤੇ ਮੈਂ ਕਿਹਾ ਯਾਰ ਭਈਆ ਮਿਲਦਾ ਤਾਂ 1500 ਕਿਰਾਇਆ ਪਾ, ਦੋ ਜਣੇ ਆਉਣੇ ਆ, ਇੱਕ ਕਿਸੇ ਹੋਰ ਨੂੰ ਦੇ ਦਾਂਗੇ।
ਤਾਂ ਮੈਂ ਕਿਹਾ ਬਾਹਰ
ਬੱਸ ਅੱਡਿਓਂ ਬਹਿ ਕੇ ਨਾ ਉਹਨਾਂ, ਮੇਰੇ ਕੋਲ ਵੀਡੀਓ ਵੀ ਆ, ਉਹਨਾਂ ਦਾ ਆਧਾਰ ਕਾਰਡ ਵੀ ਆ, ਉਹਨਾਂ ਦਾ ਨੰਬਰ ਵੀ ਦੱਸ ਦਿੰਦਾ, ਠੱਗੀ ਦਾ ਤਰੀਕਾ।
ਠੱਗੀ ਦਾ।
ਉਹ ਬੱਸ ਅੱਡੇ ਆਏ, ਉਹਨਾਂ 1500 ਰੁਪਈਆ ਬੱਸ ਵਾਲੇ ਦੇ ਸਕੈਨਰ 'ਚ ਪਵਾ ਲਿਆ, ਉੱਤੇ ਆ ਵੀ ਗਿਆ ਵੀ ਬੱਸ ਵਾਲਾ ਵਾ।
ਹਾਂਜੀ।
ਹੁਣ ਉਹ ਮੈਂ ਭੈਣ ਭਰਾ, ਚਲੋ ਸਾਨੂੰ 1500 ਨਾਲ ਕੋਈ ਫਰਕ ਨਹੀਂ, ਉਹ ਮੇਰੇ ਉਦਾਂ ਉਹ ਕਾਬੂ ਆ ਗਿਆ।
ਹਾਂ।
ਉਹਦਾ ਨਾਂ ਰਾਹੁਲ, ਜਿੱਥੋਂ ਦਾ ਹੈਗਾ, ਮੇਰੇ ਉੱਥੇ ਬੰਦੇ ਹੈਗੇ ਲਖੀਮਪੁਰ ਖੀਰੀ ਦਾ।
ਹਾਂ। ਹਾਂਜੀ।
ਉਹ ਬੰਦਾ ਲੱਭ ਲਿਆ ਮੈਂ ਆਧਾਰ ਕਾਰਡ ਤੋਂ, ਮੈਂ ਕਿਹੜਾ ਪੱਧਰਾ, ਮੈਂ ਨੰਬਰ ਵੀ ਹੈਗਾ, ਮੈਂ ਸਾਈਬਰ ਸੈੱਲ 'ਚ ਨੰਬਰ ਦਿੱਤਾ, ਸਾਰਾ ਕੁਝ ਉਹਨੂੰ ਮੈਂ ਦੱਸਤਾ ਸਭ ਕੁਝ।
ਹਾਂ।
ਉਹ ਆਂਦਾ ਮੈਂ ਤੇਰਾ 1500 ਪਾਉਣਾ, ਹੋਰ ਕਿਸੇ ਕੋਲ ਠੱਗੀ ਮਾਰ ਕੇ।
ਹਾਂ।
ਪਰ ਮੈਂ ਪੰਜਾਬੀਆਂ ਨੂੰ ਇਹ ਬੇਨਤੀ ਕਰਦਾ, ਜੇ ਨਵਾਂ ਰਿਵਾਜ ਤੁਰਿਆ ਜੇ, ਉਹਨੇ ਫੋਟੋ ਵੀ ਮੈਂ ਤੁਹਾਨੂੰ ਵਿਖਾਉਂਦਾ ਜੋਗੀ ਦੀ ਲਾਈ ਆ, ਇੱਧਰ ਵੇਖੀ, ਮੈਂ ਇੱਥੇ ਭਰਿਆ ਉਹ ਨਾ ਹੁਣ ਇੰਨੀ ਕੋਸ਼ਿਸ਼ ਕਰਿਓ ਵੀ ਮਤਲਬ ਜਿਹਨੂੰ ਕੋਈ ਬੰਦਾ ਫੋਨ ਕਰਦਾ, ਕਿਸੇ ਨੂੰ ਪੈਸੇ ਪੂਸੇ ਨਾ ਪਾਇਓ। ਹੁਣ ਉਹਨੇ ਕੱਟਤੀ ਜੋਗੀ ਦੀ ਫੋਟੋ ਤੇ ਮੈਂ ਉਹਨੂੰ ਦਬਕਾ ਮਾਰਿਆ ਸੀ। ਆਹ ਵਾ। ਹੁਣ ਕੱਟਤੀ ਉਹਨੇ। ਆਹ ਵੇਖ, ਉਹਨੇ ਸਾਰਾ ਕੁਝ ਮੈਂ ਉਹਨੂੰ ਵਿਖਾਇਆ ਆਪਣੀ ਵੀ ਤੇਰੇ ਮੈਂ ਹਾਲ ਆ ਵੀ ਚੈਟਿੰਗ ਹੁੰਦੀ ਆ। ਹੁਣ ਮੇਰੇ ਕੋਲ ਮੰਨਿਆ ਆ, ਇੱਥੇ ਮੈਂ 1500 ਰੁਪਈਆ ਪਾਇਆ ਵੀ ਮੈਂ ਪਾ ਦਿੰਦਾ। ਮਤਲਬ ਕਹਿਣ ਦਾ ਵੀ ਭਰਾਵੋ, ਬੰਦੇ ਦੇ ਚੱਕਰ 'ਚ ਪੈਸੇ ਕਿਸੇ ਨੂੰ ਕਿਰਾਇਆ ਨਾ ਪਾਇਓ।
ਨਾ, ਨਾ।
ਜਿਹਨੇ ਆਉਣਾ ਆ ਜੇ, ਕਿਰਾਇਆ ਇੱਥੋਂ ਆਪੇ ਦਿੱਤਾ ਨਵਾਂ ਤਰੀਕਾ।
ਰੋਜ਼ ਨਵੀਂ ਤੋਂ ਨਵੀਂ ਠੱਗੀ, ਰੋਜ਼ ਨਵਾਂ ਤਰੀਕਾ।
ਫਿਰ ਉਹਨੇ ਵੇਖੋ ਜੋਗੀ ਦੀ ਫੋਟੋ ਲਾਈ, ਮੈਂ ਉਹਨੂੰ ਇੰਨਾ ਕਿਹਾ, ਮੈਂ ਕਿਹਾ ਕੰਜਰ ਦਾ ਸੀਐਮ ਦੀ ਫੋਟੋ ਲਾਈ ਫਿਰਦਾ, ਕੋਈ ਸ਼ਰਮ ਕਰ। ਉਹ ਆਂਹਦਾ ਭਾਜੀ ਸਾਡਾ ਕੰਮ ਹੀ ਇਹ ਆ। ਮੰਨ ਵੀ ਗਿਆ। ਜਦੋਂ ਮੈਂ ਉਹਨੂੰ ਦਬਕਾ ਦੁਬਕਾ ਮਾਰਿਆ ਵੀ ਕੋਈ ਨਹੀਂ ਤੈਨੂੰ ਮੈਂ ਦੱਸਦਾ ਜਾ, ਜਦੋਂ ਮੈਂ ਉਹਨੂੰ ਟਿਕਾਣਾ ਦੱਸਤਾ ਤੇ ਫਿਰ ਉਹ ਮੰਨ ਗਿਆ। ਤੇ ਮੰਨਣ ਤੋਂ ਬਾਅਦ ਉਹ ਮੈਨੂੰ ਪਤਾ ਕੀ ਕਹਿੰਦੇ ਵੀ ਟੈਲੀਫੋਨ ਨੰਬਰ ਦੱਸ ਦਿਓ, ਗੱਲਾਂ 'ਚ ਡੈ ਪਏ ਜੇ।
ਅੱਛਾ, ਠੀਕ ਹੈ। ਦੱਸ ਦਿਓ।
ਦੱਸ ਦਾਂਗੇ। ਤੇ ਹੁਣ ਇੰਨਾ ਬਚਾਅ ਰੱਖਿਓ ਵੀ ਮੇਰੇ ਵੀਰ, ਜਿਹੜਾ ਕੋਈ ਕਹਿੰਦਾ ਨਾ ਵੀ ਮੈਨੂੰ ਪੈਸੇ ਪਾ, ਉਹਨੂੰ ਕਹਿ ਇੱਥੇ ਆ ਜਾ ਤੇ ਤੈਨੂੰ ਪੈਸੇ ਦੇ ਦਾਂਗੇ। ਠੱਗੀ ਨਵੀਂ ਤੁਰਿਆ ਤਰੀਕਾ ਨਵਾਂ ਸੋ ਨਵਾਂ ਲੱਭਦਾ, ਲੱਭ ਲੈਂਦੇ ਨੇ ਲੋਕੀ ਗਰੁੱਪ ਆ ਜੁਗਾੜਮੈਂਟ ਵੀ ਤੋਂ ਨੰਬਰ ਤੇ ਐਵੇਂ ਆਈਡੀਆ ਨਾਲ ਲਾਉਂਦੇ ਤੇ ਲੱਗਣਾ ਤੇ ਪੰਜਾਬ 'ਚ ਹੀ ਆ। ਚੱਲਣ ਦੇ ਪੰਜਾਬੀ ਆਂਹਦਾ ਆਉਣ ਦੋ ਭਈਆ, ਅਸੀਂ ਤੇ ਅੱਗੇ ਮਰੇ ਆ, ਅਸੀਂ ਕਰਕੇ ਕੱਖ ਰਾਜੀ ਨਹੀਂ। ਅਸੀਂ ਆਂਹਦੇ ਅਸੀਂ ਏਸੀ ਥੱਲੇ ਰਹੀਏ, ਕੰਮ ਬੰਦੇ ਕਰਨ।
ਚਲੋ।
ਬਾਕੀ ਇਹ ਵੀ ਆਪਣਾ ਪਿੰਡ ਸੰਦੀਪ ਸਿੰਘ ਹੈਗਾ ਥਰੀਏਵਾਲ, ਜ਼ਿਲ੍ਹਾ ਅੰਮ੍ਰਿਤਸਰ, ਹਲਕਾ ਮਜੀਠਾ, ਕੱਥੂ ਨੰਗਲ ਗੁਰਦੁਆਰਾ ਬਾਬੜ ਸਾਹਿਬ ਆ ਜਿਹੜਾ ਜਾਂ ਟੋਲ ਪਲਾਜ਼ਾ ਉਹਦੇ ਵੀ ਨੇੜੇ ਆ, ਜੈਂਤੀਪੁਰ ਵੀ ਨੇੜੇ ਆ, ਮਜੀਠੇ ਵੀ ਨੇੜੇ ਆ, ਬਟਾਲਾ ਵੀ ਨੇੜੇ ਆ। ਮਤਲਬ ਆਪਾਂ ਚਾਰ ਚੁਫੇਰਿਓਂ ਘਿਰੇ, ਅੰਮ੍ਰਿਤਸਰ ਤੋਂ ਲੈ ਕੇ ਬਟਾਲੇ ਤੱਕ, ਮਜੀਠੇ ਤੱਕ ਵੀ ਸੈਂਟਰ ਜੇ ਜੀ ਆ। ਹਾਂਜੀ। ਜਿੱਧਰੋਂ ਮਰਜ਼ੀ ਕਿਸੇ ਨੇ ਆਉਣਾ ਫੋਨ ਕਰ ਲੇ, 98141 98121 ਨੰਬਰ ਤੇ ਫੋਨ ਕਰੋਗੇ ਜਾਂ ਹੈਲੋ ਭੇਜੋਗੇ ਤੇ ਤੁਹਾਨੂੰ ਆਟੋਮੈਟਿਕ ਲੋਕੇਸ਼ਨ ਪਹੁੰਚ ਜਾਣੀ। ਤੇ ਦੋਵੇਂ ਨੰਬਰ ਚੱਲਦੇ ਆ, 98141 98141 98121, 98141 78121, ਦੋਵਾਂ ਤੇ ਫੋਨ ਕਰ ਸਕਦੇ ਜੇ, ਦੋਵਾਂ ਤੇ ਸਾਈਆਂ ਪੈ ਜਾਣੀਆਂ, ਦੋਵਾਂ ਤੇ ਪੈਸੇ ਪੈ ਜਾਣੇ ਜੇ। ਆਪਾਂ ਤੁਹਾਨੂੰ ਪਹਿਲਾਂ ਦੱਸਤਾ ਜੇ ਵੀ ਮਾਲ ਨਹੀਂ ਜੇ ਭੇਜਣਾ, ਜਿਹੜਾ ਭੈਣ ਭਰਾ ਇੱਥੇ ਆਊਗਾ ਜਾਂ ਸਾਰੇ ਪੈਸੇ ਪਾਊਗਾ, ਉਹਨੂੰ ਮਾਲ ਭੇਜਣਾ ਜੇ, ਕਿਉਂਕਿ ਇਹ ਦੋ ਕੁ ਹੱਲੇ ਹੋ ਗਏ ਆਪਾਂ ਨਾਲ ਹੋਈ ਹੁਣ ਇਦਾਂ। ਬਾਕੀ ਸੰਦੀਪ ਸਿੰਘ ਖਿਮਾ ਦੇ ਜਾਚਕ ਆ। ਜੇ ਕਿਸੇ ਨੂੰ ਫਿਰ ਵੀ ਗੱਲ ਮਾੜੀ ਲੱਗੀ ਤੇ ਉਹਦੀ ਮਾਫੀ ਦੇ ਦਿਓ। ਕਮੈਂਟ ਮੇਰੇ ਵੀਰ ਸੋਹਣੇ ਕਰੋ, ਸਾਰਿਆਂ ਨੂੰ ਕਰੋ, ਮੈਨੂੰ ਨਹੀਂ, ਮੈਨੂੰ ਮਾੜੇ ਵੀ ਕਰੀ ਜਾਓ, ਕੋਈ ਗੱਲ ਨਹੀਂ, ਮੈਂ ਤਾਂ ਆਂਹਦਾ ਮੇਰੇ ਪਾਪ ਨਾਲੋਂ ਨਾਲ ਧੁੱਪਦੇ ਜਾਣ। ਤੇ ਬਾਕੀਆਂ ਨੂੰ ਵਧੀਆ ਵਧੀਆ ਕਰਿਆ ਕਰੋ। ਸਾਡੇ ਭਰਾ ਸਾਰੇ ਵੇਖੋ ਏਡਾ ਵਧੀਆ ਕੰਮ ਤੁਹਾਡੇ ਲਈ ਦਿਨ ਰਾਤ ਮਰਨ ਡਏ ਨੇ।
ਚਲੋ।
ਚੰਗਾ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।